ਪੰਜਾਬ ਚ ਫਲੱਡ ਆਇਆ ਹੈ ਔਰ ਚੜਦੇ ਪੰਜਾਬ ਦੇ ਬਹੁਤ ਸਾਰੇ ਕਲਾਕਾਰ ਆਪਣੇ ਆਪਣੇ ਲੋਕਾਂ ਵਾਸਤੇ ਮਦਦ ਕਰ ਰਹੇ ਨੇ ਬਿਲਕੁਲ ਅੱਜ ਗਿੱਪੀ ਗਰੀਵਾਲ ਜਿਹੜੇ ਨੇ ਉਹ ਗਏ ਨੇ ਸਲਾਬ متاثرین ਕੋਲ ਔਰ ਉਹਨਾਂ ਨਾਲ ਕੋਈ ਗੱਲਬਾਤ ਵੀ ਕੀਤੀ ਹੈ ਔਰ ਉਹਨਾਂ ਦੀ ਮਦਦ ਦੇ حوالے ਨਾਲ ਵੀ ਕੋਈ ਗੱਲਾਂ ਨੇ ਵੀਡੀਓ ਚੱਲ ਕੇ ਦੇਖਦੇ ਆ ਫਿਰ ਵੀ ਆਪਾਂ ਉਸ ਤੇ ਗੱਲ ਕਰਾਂਗੇ ਬਸ ਆ ਗਿੱਪੀ ਦੀ ਟੀਮ ਤੇ ਕਾਫੀ ਇਹ ਦਿਨਾਂ ਤੋਂ ਹੀ ਨਾ ਹਾਂ ਸਾਰੇ ਦੀ ਟੀਮ ਨੇ ਤੇ ਭਾਨੇ ਲਈ ਤਾਂ ਮੈਂ ਸਪੈਸ਼ਲ ਡਿਊਟੀ ਲਈ ਹੋਈ ਆ ਮੈਂ ਭਾਨੇ ਨੂੰ ਕਿਹਾ ਮੈਂ ਕਿਹਾ ਯਾਰ ਤੂੰ ਸਾਰੇ ਉਸ ਬੰਦਿਆਂ ਦੀ ਉਹਨੂੰ ਲਿਸਟ ਬਣਾ ਜਿਨ੍ਹਾਂ ਕੋ ਆਪਾਂ ਜਾਣਦੇ ਹੁਣ ਜਿਹੜੇ ਬਹੁਤ ਫੜਾ ਮਾਰ ਦਿੰਦੇ ਆ ਕਿ ਆਪਣੇ ਕੋਲ ਬਹੁਤ ਪੈਸੇ ਆ ਮੈਂਗਾ ਉਹ ਸਾਰੇ ਦੀ ਇੱਕ ਲਿਸਟ ਬਣਾ ਤੇ ਉਹਨਾਂ ਨੂੰ ਫੋਨ ਮਾਰ ਕੇ ਚੈੱਕ ਕਰੀਏ ਵੀ ਉਹਨਾਂ ਕੋਲ ਕੀ ਆ ਹਨਾ ਜਿਵੇਂ ਹੁਣ ਆਪਣੇ ਕੀ ਆ ਆਪਣੇ ਜੀ ਪੰਜਾਬੀਆਂ ਦੇ ਉਹਦੇ ਕਹਿੰਦੇ ਕੋ ਫੋਨ ਚ ਇਹ ਚੀਜ਼ਾ ਕਦੇ ਜ਼ਿੰਦਗੀ ਚ ਕਦੇ ਕੋਈ ਚੀਜ਼ ਮੰਗੀ ਨਹੀਂ ਮੰਗੀ ਠੀਕ ਆ ਹਮੇਸ਼ਾ ਦਿੱਤਾ ਹੀ ਆ ਤੇ ਹੁਣ ਜਿਹੜੇ ਬੰਦਿਆਂ ਨੂੰ ਲੋੜ ਵੀ ਐਸ ਵਕਤ ਨਾ ਉਹ ਮੰਗ ਨਹੀਂ ਸਕਦੇ ਉਹਨਾਂ ਨੂੰ ਮੰਗਣਾ ਮਤਲਬ ਉਹਨਾਂ ਦੇ ਹੈ ਹੀ ਨਹੀਂ ਅੰਦਰ ਉਹ ਚੀਜ਼ ਸੋ ਆਪਾਂ ਨੂੰ ਆਪ ਉਹ ਕਹਿੰਦਾ ਅਸੀਂ ਜਾਣਿਆ ਵੀ ਵੀਰੇ ਕੀ ਲੋੜ ਆ ਉਹ ਕਹਿੰਦੇ ਕੁਝ ਨਹੀਂ ਤੁਸੀਂ ਚਾਹ ਵੇਓ ਬੈਠੋ ਕਿਨਾਂ ਆਪਾਂ ਨੂੰ ਆਪ ਸਮਝ ਕੇ ਚੀਜ਼ਾਂ ਕਿ ਯਾਰ ਵਾਕੇ ਹੀ ਇਹਨਾਂ ਨੂੰ ਆਂ ਚੀਜ਼ ਦੀ ਲੋੜ ਆ ਇਹਨਾਂ ਦਾ ਨੁਕਸਾਨ ਹੋਇਆ ਇਹ ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਨੂੰ ਕਹਿ ਕੇ ਆਈਏ ਵੀਰੇ ਤੁਹਾਨੂੰ ਭਾਵੇਂ ਲੋੜ ਹੈ ਵੀ ਨਹੀਂ ਤੁਸੀਂ ਆ ਜੀ ਰੱਖੋ ਰੋਣਾ ਨਹੀਂ ਬਾਈ ਬਸ ਤਗੜੇ ਰਹਿਣਾ ਰੋਣ ਦੇ ਰੋਣ ਵਾਲੇ ਹੈ ਹੀ ਨਹੀਂ ਦੀ ਅਸੀਂ ਰੋਂਦੇ ਨਹੀਂ ਅਸੀਂ ਇਹ ਮਾਝੇ ਵਾਲੇ ਆ ਬਾਈ ਇਹ ਤਗੜੇ ਨੇ ਬਹੁਤ ਰੋਂਦੇ ਨਹੀਂ ਜੋ ਮਰਦੀ ਹੋਇਆ ਹਾਂ ਮੈਂ ਤਾਂ ਰਸਤੇ 'ਚ ਆਉਂਦੇ ਇਹਨਾਂ ਨੂੰ ਇਹ ਕਹਿੰਦਾ ਪਿਆ ਸੀ ਮੈਂ ਕਿਹਾ ਮੈਨੂੰ ਬਹੁਤਾ ਕੁਝ ਨਹੀਂ ਚਾਹੀਦਾ ਸਿਰਫ ਦੋ ਚਾਰ ਸੇਵਾ ਹੋ ਜੇ ਬਾਕੀ ਅਸੀਂ ਆਪੇ ਹੀ ਕਰ ਲਾਂਗੇ ਜਿਵੇਂ ਪਹਿਲਾਂ ਕੀਤਾ ਸੀ ਦੇਖੋ ਬਾਈ ਕੋਈ ਗੱਲ ਨਹੀਂ ਮੈਨੂੰ ਫਿਰ ਵੀ ਅਲੱਗ ਅਕੇ ਜਿਹੜਾ ਵੀ ਗਰਾਊਂਡ ਲੈਵਲ ਦੇ ਉੱਤੇ ਕੰਮ ਕਰ ਰਿਹਾ ਆਪਾਂ ਉਸ ਚੀਜ਼ ਤੇ ਧਿਆਨ ਦੇ ਜਿਹੜੀ ਪੋਜ਼ਿਟਿਵਿਟੀ ਵਾਲੀ ਹੈ। ਠੀਕ ਹੈ। 네ਗੇਟਿਵ ਚੀਜ਼ ਨੂੰ ਆਪਾਂ ਨੂੰ ਇਗਨੋਰ ਕਰਨਾ ਚਾਹੀਦਾ ਕਿਉਂਕਿ ਆਪਾਂ ਕਿਸੇ ਨੂੰ ਭੰਡਣ ਲੱਗ ਜਾਈਏ ਫਲਾਣੇ ਨੇ ਆ ਨਹੀਂ ਕੀਤਾ। ਜਿਹੜੇ ਕਰ ਰਹੇ ਆ ਉਹਨਾਂ ਦੀ ਬੱਲੇ ਬੱਲੇ ਕਰਾਓ ਤੁਸੀਂ ਕਿਉਂਕਿ ਉਹਨਾਂ ਨੂੰ ਦੇਖ ਕੇ 10 ਬੰਦੇ ਹੋਰ ਵੀ ਕਰਨ ਲੱਗਣ। ਠੀਕ ਹੈ ਨਾ ਆਪਾਂ ਕਈ ਵਾਰੀ ਕੀ ਆ ਕਿ ਆਪਣਾ ਸਾਰਾ ਜ਼ੋਰ ਉਹਨਾਂ ਨੂੰ ਗਾਲਾਂ ਕੱਢਣ ਤੇ ਲਾ ਦਿੰਨੇ ਆ ਜਿਹੜੇ ਨਹੀਂ ਕਰ ਰਹੇ ਹੈਗੇ। ਉਹਨਾਂ ਦੇ ਉੱਤੇ ਆਪਣਾ ਟਾਈਮ ਖਰਾਬ ਨਾ ਕਰੀਏ ਉਹਨਾਂ ਨੂੰ ਚਾਹ ਥੋੜਾ ਜਿਆ ਮੈਨੂੰ ਲੱਗਦਾ ਹੈ ਕਿ ਇੱਕ ਵਾਰੀ ਬੈਠ ਕੇ ਜਿਹੜੇ ਬੰਦੇ ਆਨ ਗਰਾਉਂਡ ਪੂਰੇ ਦਿੱਲੀ ਘੁੰਮ ਰਹੇ ਨੇ ਉਹ ਇੱਕ ਵਾਰੀ ਆਪਸ ਦੇ ਵਿੱਚ ਇਕੱਠੇ ਹੋਣ ਇਕੱਠੇ ਹੋ ਕੇ ਕੁਝੋ ਚੀਜ਼ਾਂ ਦੇ ਵਿਚਾਰ ਸਾਂਝੇ ਕਰਨ ਵੀ ਯਾਰ ਆਪਾਂ ਕਿਵੇਂ ਕਰੀਏ ਇੱਧਰ ਨੂੰ ਤੁਰੀ ਹੈ ਹਨਾ ਉਹ ਚੀਜ਼ਾਂ ਦੇ ਇੱਕ ਵੇਅ ਆਊਟ ਬਣਾਉਣ ਕਿਉਂਕਿ ਕੀ ਆ ਦੇਖੋ ਆਪਣੇ ਸੇਵਾ ਕਰਨ ਵਾਲੇ ਬਹੁਤ ਨਹੀਂ ਪੈਸਾ ਭੇਜਣ ਵਾਲੇ ਵੀ ਲੋਕਾਂ ਕੋ ਟੱਚ ਬਾਬੇ ਦੀ ਕਿਰਪਾ ਨਾਲ ਬਹੁਤ ਪੈਸਾ ਵਾ ਹਨਾ ਸਾਰੇ ਵਾਰੋਂ ਵੀ ਵੀਰ ਭੈਣ ਸਾਰੇ ਹੈਲਪ ਕਰਨ ਲਈ ਰੈਡੀ ਬੈਠੇ ਨੇ ਬਟ ਉਹਨਾਂ ਨੂੰ ਇੱਕ ਸਹੀ ਮਾਰਗ ਦਿਖਣਾ ਚਾਹੀਦਾ ਕਿ ਹਾਂ ਯਾਰ ਆਪਾਂ ਆ ਚੀਜ਼ ਕਰ ਰਹੇ ਆ ਐ ਹੋ ਰਹੀ ਆ ਜਮੀਨ ਹੀ ਲੱਭਣੀ ਮੇਨ ਤਲਾ ਨਾਲ ਕਿਸੇ ਨੂੰ ਕਿਹੜੀ ਜਮੀਨ ਕੀਦੀ ਆ ਕਿੰਨਾ ਕਿੰਨਾ ਘਾਰ ਚੜ ਗਿਆ ਦੁਬਾਰ ਤੋਂ ਤਕਸੀਮ ਹੋ ਉਹ ਤੋਂ ਸ਼ੁਰੂ ਤੋਂ ਕੰਮ ਸ਼ੁਰੂ ਹੋ ਗਿਆ ਮੈਨੂੰ ਲੱਗਦਾ ਜ਼ੀਰੋ ਤੋਂ ਹੀ ਕੰਮ ਸ਼ੁਰੂ ਹੋਊਗਾ ਕਿਉਂਕਿ ਜਿਹੜੇ ਹਿਸਾਬ ਨਾਲ ਪਾਣੀ ਖੜਾ ਵਾ ਇੰਨਾ-ਇੰਨਾ ਪਾਣੀ ਆ ਔਰ ਇਹ ਜੋ ਹਾਲਾਤ ਨੇ 23 ਗਾਇਆਂ ਸੀ ਇਹਨਾਂ ਕੋਲੇ ਕਿ ਮੈਨੂੰ ਲੱਗਦਾ 11 ਰੁ ਉਹਨਾਂ ਦੇ ਵੀ ਕੋਈ ਹਾਲਾਤ ਬਹੁਤੇ ਵਧੀਆ ਨਹੀਂ ਹੈਗੇ ਸੋ ਹਰ ਦੂਜੇ ਘਰ ਦੀ ਕਹਾਣੀ ਇਹੀ ਆ ਸੋ ਮੈਨੂੰ ਲੱਗਦਾ ਕਿ ਇਹਦਾ ਰਲ ਮਿਲ ਕੇ ਹੀ ਹਿੰਮਤ ਮਾਰਨੀ ਪੈਣੀ ਆ ਔਰ ਇਹ ਹਿੰਮਤ ਵੀ ਲਗਾਤਾਰ ਘਟੋਟ-ਖਟਕੜ ਸਾਲ ਖੰਡ ਮਾਰਨੀ ਪੈਣੀ ਆ ਜਿਹੜੇ ਹਾਲਾਤ ਨੇ ਬਹੁਤ ਜਿਆਜੂ ਆਲੇ-ਦਾਲੇ ਦਿਖ ਰਿਹਾ ਇਹ ਐਕਚੁਅਲੀ ਆਪਾਂ ਨੂੰ ਹਫ਼ਤੇ 10 ਦਿਨ ਬਾਅਦ ਪਤਾ ਲੱਗਣਾ ਮਾ ਕਿ ਐਗਜ਼ੈਕਟ ਸਿਚੁਏਸ਼ਨ ਹੈ ਕੀ ਆਪਾਂ ਖੜੇ ਕਿੱਥੇ ਆ ਹਾਲੇ ਜਿਹੜੀ ਮਦਦ ਹੋ ਰਹੀ ਆ ਇਹ ਤਾਂ ਆਪਾਂ ਕਹਿ ਸਕਦੇ ਆ ਕਿ ਬੇਸਿਕ ਮਦਦ ਆ ਜੀ ਮਦਦ ਤਾਂ ਪਹਿਨ ਸ਼ੁਰੂ ਕਰਨੀ ਪਣੀ ਆ 10 ਦਿਨਾਂ ਬਾਅਦ ਜਿੱਥੇ ਅਸੀਂ ਖੜੇ ਆ ਸਾਹਮਣੇ ਡੇਰੀ ਫਾਰਮ ਆ ਮੱਝਾਂ ਰੁੜ ਗਈਆਂ ਕਿਸਾਨ ਦੀਆਂ ਮੈਂ ਦਿਖਾਉਣਾ ਚਾਹੁੰਦਾ ਕਿ ਉਹ ਸਾਹਮਣੇ ਪਿੱਛੇ ਡੇਰੀ ਫਾਰਮ ਤੇ ਕਿਸਾਨ ਦੀਆਂ ਮੱਝਾਂ ਰੁੜੀਆਂ ਔਰ ਗਲੋਬਲ ਸਿਕਸ ਔਰ ਗਿੱਪੀ ਗਰੇਵਾਲ ਮੱਝਾਂ ਡੋਨੇਟ ਕਰਨ ਵਾਸਤੇ ਆਏ ਨੇ ਕਿ ਇਹਨਾਂ ਨੂੰ ਮੱਝਾਂ ਦਿੱਤੀਆਂ ਜਾਣ ਕਿਸਾਨਾਂ ਨੂੰ ਨਾ ਜਿਵੇਂ ਤੁਹਾਨੂੰ ਦੱਸਿਆ ਕਿ ਪਿੱਛੇ ਡੈਰੀ ਫਾਰਮ ਹੈ ਮੱਝਾਂ ਰੂੜੀਆਂ ਔਰ ਗਿੱਪੀ ਗਰੇਵਾਲ ਪਹਿਲੇ ਦਿਨ ਤੋਂ ਸੇਵਾ ਦੇ ਵਿੱਚ ਨੇ ਪਹਿਲਾਂ ਫੀਡ ਦੇ ਟਰੱਕਸ ਭੇਜੇ ਰਾਸ਼ਨ ਭੇਜਿਆ ਜਿਵੇਂ ਜਿਵੇਂ ਅਸੀਂ ਇਹਨਾਂ ਨੂੰ ਬੇਨਤੀ ਕਰ ਰਹੇ ਹਾਂ ਕਿ ਜੋ ਜੋ ਚਾਹੀਦਾ ਹੈ ਲਗਾਤਾਰ ਭੇਜਦੇ ਜਾ ਰਹੇ ਹਾਂ ਔਰ ਮੱਝਾਂ ਦੀ ਸੇਵਾ ਕਿਉਂਕਿ ਇਹ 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 ਜ਼ਰੂਰੀ ਹੈ ਰੀ ਹੈਵ ਦੇ ਫੇਸ ਦੇ ਵਿੱਚ ਹੁਣ ਆਪਾਂ ਆਏ ਹਾਂ ਜਦੋਂ ਪਾਣੀ ਹੇਠਾਂ ਹੈ ਗਿੱਪੀ ਜੀ ਬਹੁਤ ਸਵਾਗਤ ਹੈ ਕੀ ਹਾਲਾਤ ਅਬਜ਼ਰਵ ਕੀਤੇ ਤੁਸੀਂ ਹਾਲਾਤ ਵਾਜੀ ਸਾਹਮਣੇ ਇਹਨੇ ਦੇਖੋ ਹਾਲਾਤ ਹੁਣ ਆ ਵੀਰਵਾ ਆ ਕੇ ਮਿਲੇ ਸੀਗੇ 23 ਗਾਇਆਂ ਸੀ ਇਹਨਾਂ ਕੋਲੇ ਕਿ ਮੈਨੂੰ ਲੱਗਦਾ 11 ਰੁੜ ਗਈਆਂ ਹਾਂਜੀ ਤੇ ਜਿਹੜੀਆਂ ਬੱਚੀਆਂ ਨੇ ਉਹਨਾਂ ਦੇ ਵੀ ਕੋ ਹਾਲਾਤ ਬਹੁਤੇ ਵਧੀਆ ਨਹੀਂ ਹੈਗੇ ਸੋ ਹਰ ਦੂਜੇ ਘਰ ਦੀ ਕਹਾਣੀ ਇਹੀ ਆ ਸੋ ਮੈਨੂੰ ਲੱਗਦਾ ਕਿ ਇਹਦਾ ਰਲ ਮਿਲ ਕੇ ਹੀ ਹਿੰਮਤ ਮਾਰਨੀ ਪੈਣੀ ਆ ਔਰ ਇਹ ਹਿੰਮਤ ਵੀ ਲਗਾਤਾਰ ਘਟੋ ਘਟ ਸਾਲਖੰਡ ਮਾਰਨੀ ਪੈਣੀ ਆ ਜਿਹੜੇ ਹਾਲਾਤ ਨੇ ਸੋ ਬਾਕੀ ਮੈਨੂੰ ਲੱਗਦਾ ਮਕਰਸਾ ਜਿਹੜਾ ਹੁਣ ਮਾਹੌਲ ਜਿਹਾ ਜੋ ਆਲੇ-ਦਾਲੇ ਦਿਖ ਰਿਹਾ ਇਹ ਐਕਚੁਅਲੀ ਆਪਾਂ ਨੂੰ ਹਫ਼ਤੇ 10 ਦਿਨ ਬਾਅਦ ਪਤਾ ਲੱਗਣਾ ਵਾ ਕਿ ਐਗਜ਼ੈਕਟ ਸਿਚੁਏਸ਼ਨ ਹੈ ਕੀ ਆਪਾਂ ਖੜੇ ਕਿੱਥੇ ਆ ਹਾਲੇ ਜਿਹੜੀ ਮਦਦ ਹੋ ਰਹੀ ਹੈ ਤਾਂ ਆਪਾਂ ਕਹਿ ਸਕਦੇ ਹਾਂ ਕਿ ਬੇਸਿਕ ਮਦਦ ਆ ਜੀ ਮਦਦ ਤਾਂ ਆਪਾਂ ਨੂੰ ਸ਼ੁਰੂ ਕਰਨੀ ਪੈਣੀ ਹੈ 10 ਕਿ ਦਿਨਾਂ ਬਾਅਦ ਤਾਂ ਉਹ ਚੈਲੰਜਸ ਕੀ ਨੇ ਭਾਈ ਤੁਸੀਂ ਕਿਉਂਕਿ ਆਪ ਖੇਤੀ ਨਾਲ ਜੁੜੇ ਰਹੇ ਹੋ ਤੁਹਾਨੂੰ ਜ਼ਮੀਨ ਦਾ ਪਤਾ ਹੈ ਇਹ ਕੀ ਚੈਲੰਜ ਹੁੰਦੇ ਨੇ ਜ਼ਮੀਂਦਾਰ ਦੇ ਚੈਲੰਜ ਬੇਸਿਕਲੀ ਜ਼ਮੀਨ ਹੀ ਲੱਭਣੀ ਮਤਲਬ ਕਿ ਕਿਸ ਨੂੰ ਕਿਹੜੀ ਜ਼ਮੀਨ ਕੀਦੀ ਆ ਕਿੰਨਾ-ਕਿੰਨਾ ਘਾਰ ਚੜ ਗਿਆ ਦੁਵਾਰ ਤੋਂ ਤਕਸੀਮ ਹੋ ਉਹ ਤੋਂ ਸ਼ੁਰੂ ਤੋਂ ਕੰਮ ਸ਼ੁਰੂ ਹੋ ਗਿਆ ਮੈਨੂੰ ਲੱਗਦਾ ਜ਼ੀਰੋ ਤੋਂ ਹੀ ਕੰਮ ਸ਼ੁਰੂ ਹੋਊਗਾ ਪਰ ਜਿਹੜੇ ਹਿਸਾਬ ਨਾਲ ਪਾਣੀ ਖੜਾ ਵਾ ਇੰਨਾ-ਇੰਨਾ ਪਾਣੀ ਆ ਔਰ ਇਹ ਜੋ ਹ ਸੋ ਉਹ ਔਰ ਦੂਜਾ ਮਿਲਦਾ ਹੂੰ ਦੋ ਦੋ ਸਾਲ ਕੁ ਜਮੀਨ ਚ ਹੋਣਾ ਨਹੀਂ ਆ ਉਹਦਾ ਹਾਲਾਤ ਜੋ ਹੋ ਗਏ ਹੋਣੇ ਨੇ ਕਈਆਂ ਨੇ ਵਿਚਾਰੇ ਨੇ ਆੜਤੀਆਂ ਤੋਂ ਪੈਸੇ ਚੱਕੇ ਹੋਣੇ ਨੇ ਬੁਰੇ ਹਾਲਾਤ ਹੋਲੇ ਨੇ ਸੋ ਬਹੁਤ ਚੈਲੰਜਸ ਨੇ ਮਨੋ ਦਾ ਔਰ ਬਾਕੀ ਜਿਹੜੀ ਸਭ ਤੋਂ ਖਤਰਨਾਕ ਚੀਜ਼ ਹੁੰਦੀ ਆ ਵੀ ਕੋਈ ਰੱਬ ਨਾ ਕਰੇ ਕੋਈ ਬਿਮਾਰੀ ਇਠ ਮਾਰੀ ਕੋਈ ਚੀਜ਼ ਜਿਹਾ ਉਹਨਾ ਪਾਣੀ ਖੜਾ ਵਾ ਜਾਨਵਰਾਂ ਦੀਆਂ ਮੌਤਾਂ ਹੋਈ ਹੋਈਆਂ ਨੇ ਗਾਲਬਰ ਕਿ ਲਾਸ਼ਾਂ ਪੈਰ ਦੀਆਂ ਫਰਦੀਆਂ ਨੇ ਸੋ ਚੀਜ਼ਾਂ ਬਹੁਤ ਮਨੜਾ ਖਰਾਬ ਹੋ ਸਕਦੀਆਂ ਨੇ ਅੱਗੇ ਫਿਊਚਰ 'ਚ ਜਾ ਕੇ ਵੱਡਾ ਇਕਨੋਮਿਕ ਕਰਾਈਸਿਸ ਆਉਣ ਵਾਲਾ 100% ਹੋ ਸਕਦਾ ਜੀ ਉਹ ਡੈਫੀਨਿਟਲੀ ਹੋ ਸਕਦਾ ਸੋ ਮੈਂ ਸਾਰਿਆਂ ਨੂੰ ਉਹੀ ਕਹਿਣਾ ਕਿ ਆਪਾਂ ਨੂੰ ਇਹ ਸੋਚ ਕੇ ਚੱਲਣਾ ਪੈਣਾ ਕਿ ਆਪਾਂ ਇਹ ਨਾ ਸੋਚੀਏ ਕਿ ਹਫਤਾ ਖੰਡਾ ਪਾਉਰੇ ਕਰਕੇ ਆਪਾਂ ਲੰਗਰ ਲਾ ਕੇ ਨਿਕਲ ਜਾਈਏ ਉਸ ਤੋਂ ਬਾਅਦ ਜਦੋਂ ਇਹ ਬੰਦੇ ਆਪਣੇ ਆਪ ਤੇ ਹੋ ਜਾਣਗੇ ਉਸ ਤੋਂ ਬਾਅਦ ਜਿਹੜੇ ਇਹਨਾਂ ਨੂੰ ਐਵਰੀਡੇ ਚੈਲੰਜਸ ਆਉਣੇ ਨੇ ਆਪਾਂ ਨੂੰ ਉਹਨਾਂ ਦੇ ਉਸ ਦੇ ਵੀ ਨਾਲ ਖੜਨਾ ਪੈਣਾ ਇਹ ਕਾਫੀ ਲੰਮੇ ਟਾਈਮ ਆਪਾਂ ਨੂੰ ਐਫਰਟ ਮਾਰ ਕੇ ਜੰਗ ਲੜਨੀ ਪੈਣੀ ਆ ਆਦਰਵਾਇਜ਼ ਤਾਂ ਇਹ ਵਿਚਾਰੇ ਪੈਰਾਂ ਤੇ ਖੜੇ ਸੇਵਾ ਦਾ ਵੀ ਨਾ ਥੋੜਾ ਕੋਆਰਡੀਨੇਸ਼ਨ ਨਹੀਂ ਬਣ ਪਾ ਰਿਆ ਆ ਬਹੁਤ ਰਹੀ ਹੈ ਸਾਰੇ ਵੀ ਕਰ ਰਹੇ ਆ ਵੇਖਾ ਵੇਖੀ ਵੀ ਚਲੋ ਹੋ ਰਿਹਾ ਸਾਰੇ ਵੈਲਕਮ ਨੇ ਤੁਹਾਨੂੰ ਲੱਗਦਾ ਹੈ ਕਿ ਲੰਬੇ ਸਮੇਂ ਲਈ ਸਾਨੂੰ ਤਿਆਰ ਰਹਿਣਾ ਪਊਗਾ ਇਹ ਨਾ ਹੋਵੇ ਕਿ 10-15 ਦਿਨਾਂ ਨੂੰ ਜਦੋਂ ਥੋੜਾ ਪਾਣੀ ਜਮਾ ਘਟ ਗਿਆ মিডিਆ ਸਾਡੇ ਵਰਗੇ ਵੀ ਇਹਨਾਂ ਦੱਸਣੇ ਆ ਬਾਕੀ ਵੀ ਸਾਰੇ ਪਾਸੇ ਹੋ ਜਾਣ ਥੋੜਾ ਪਲਾਨ ਕਰੀਏ ਆਪਾਂ ਇਸੀ 100% ਜੀ ਦੇਖੋ ਪਲਾਨ ਇਹਨੂੰ ਕਰਨਾ ਪੈਣਾ ਮੈਂ ਕਿਉਂਕਿ ਅਦਰਵਾਇਜ਼ ਤਾਂ ਜਿਹੜੇ ਹਾਲਾਤ ਨੇ ਖਰਾਬ ਹੋਊਗਾ ਇਹ ਕੰਮ ਔਰ ਦੂਸਰਾ ਮੈਨੂੰ ਇਹ ਲੱਗਦਾ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਪਲਾਨ ਨਹੀਂ ਹੋ ਰਹੀਆਂ ਚੀਜ਼ਾਂ ਸੋ ਮੈਨੂੰ ਫਿਰ ਵੀ ਅਲਾਦਾ ਕਿ ਜਿਹੜਾ ਵੀ ਗਰਾਉਂਡ ਲੈਵਲ ਦੇ ਉੱਤੇ ਕੰਮ ਕਰ ਰਿਹਾ ਆਪਾਂ ਉਸ ਚੀਜ਼ ਤੇ ਧਿਆਨ ਦੇਈਏ ਜਿਹੜੀ ਪੋਜ਼ਿਟਿਵਿਟੀ ਵਾਲੀ ਹੈ ਨੈਗੇਟਿਵ ਚੀਜ਼ ਨੂੰ ਆਪਾਂ ਨੂੰ ਇਗਨੋਰ ਕਰਨਾ ਚਾਹੀਦਾ ਕਿਉਂਕਿ ਆਪਾਂ ਕਿਸੇ ਨੂੰ ਭੰਡਣ ਲੱਗ ਜਾਈਏ ਫਲਾਣੇ ਨੇ ਇਹ ਨਹੀਂ ਕੀਤਾ ਜਿਹੜੇ ਕਰ ਰਹੇ ਆ ਉਹਨਾਂ ਦੀ ਬੱਲੇ ਬੱਲੇ ਕਰਾਓ ਤੁਸੀਂ ਕਿਉਂਕਿ ਉਹਨਾਂ ਨੂੰ ਦੇਖ ਕੇ 10 ਬੰਦੇ ਹੋਰ ਵੀ ਕਰਨ ਲੱਗਣ ਠੀਕ ਹੈ ਨਾ ਆਪਾਂ ਕਈ ਵਾਰੀ ਕੀ ਆ ਕਿ ਆਪਣਾ ਸਾਰਾ ਜੋਰ ਉਹਨਾਂ ਨੂੰ ਗਾਲਾਂ ਕੱਢਣ ਤੇ ਲਾ ਦੇਣੇ ਆ ਜਿਹੜੇ ਨਹੀਂ ਕਰ ਰਹੇ ਹੈਗੇ ਉਹਨਾਂ ਦੇ ਉੱਤੇ ਆਪਣਾ ਟਾਈਮ ਖਰਾਬ ਨਾ ਕਰੀਏ ਉਹਨਾਂ ਨੂੰ ਚਾਹੇ ਆਪ ਜੋ ਮਰਜੀ ਕਰੀ ਉਹਨਾਂ ਨੇ ਨਹੀਂ ਕਰਨਾ ਹੈਗਾ ਸੋ ਆਪਾਂ ਰਲ ਰਲ ਕੇ ਹਿੰਮਤ ਮਾਰੀਏ ਔਰ ਸਾਰਿਆਂ ਨੂੰ ਪ੍ਰੀਪੇਅਰ ਕਰੀਏ ਜਿਹੜੇ ਬੰਦੇ ਫਰੰਟ ਫੋਟੋ ਦੇ ਉੱਤੇ ਲੱਗੇ ਹੋਏ ਨੇ ਹਨਾ ਜਿੱਦਾਂ ਗਲੋਬਲ ਸਿੱਖ ਅਮਰੀਕੀ ਟੋਣੀ ਲੱਗੇ ਹੋਏ ਨੇ ਸਾਰੇ ਇਹਨਾਂ ਬੰਦਿਆਂ ਨੂੰ ਬੂਸਟ ਕਰਕੇ ਇਹਨਾਂ ਨੂੰ ਸਪੋਰਟ ਕਰੀਏ ਇਹਨਾਂ ਨੂੰ ਕਹੀਏ ਵੀ ਤੁਸੀਂ ਲੱਗੇ ਰਹੋ ਰੇ ਡਟ ਕੇ ਪੱਕਾ ਡੇਰਾ ਲਾਓ ਔਰ ਹੌਲੀ ਹੌਲੀ ਜਿਹੜੀਆਂ ਪੂਰੇ ਪ੍ਰੋਪਰ ਐਨਜੀਓਜ਼ ਜਿਹੜੀਆਂ ਸਟੈਬਲਿਸ਼ ਸਾਰੀਆਂ ਬੈਠੀਆਂ ਗਾਲ ਸਾਈਡ ਹੋ ਗਈਆਂ ਉਹ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਰਿਕੁਐਸਟ ਕਰੀਏ ਕਿ ਤੁਸੀਂ ਇਹਨਾਂ ਦੇ ਜ਼ਰੀਏ ਐਗਜ਼ੈਕਟ ਚੀਜ਼ਾਂ ਪੁੱਛ ਕੇ ਇੱਕ ਕੀ ਹੈ ਇੱਕ ਇਹ ਵੀ ਹੋ ਰਿਹਾ ਮਕਰ ਸਾਹਿਬ ਜਿਵੇਂ ਵੀਡੀਓ ਜਿਹੜੀ ਪੈਂਦੀ ਹੈ ਇੱਥੋਂ ਕਿ ਫਲਾਣੀ ਚੀਜ਼ ਦੀ ਰਿਕੁਆਇਰਮੈਂਟ ਆ ਉਹ ਇੰਨੀਆਂ ਵੀਡੀਓ ਪੈ ਜਾਂਦੀਆਂ ਨੇ ਬੰਦਾ ਜਦ ਤੱਕ ਉਸ ਚੀਜ਼ ਨੂੰ ਫਾਈਂਡ ਆਊਟ ਕਰ ਲਦਾ ਕਿ ਯਾਰ ਫਲਾਣੀ ਚੀਜ਼ ਦੀ ਰਿਕੁਆਇਰਮੈਂਟ ਹੈ ਜਦ ਤੱਕ ਉਹ ਫੋਨ ਆਇੰਦੇ ਨੇ ਵੀ ਦੂਜੀ ਪਾਈ ਨੇ ਕਿ ਨਹੀਂ ਹੁਣ ਉਹ ਨਾ ਲਿਓ ਸਾਡੇ ਕੋਲ ਵਾਧੂ ਹੈ ਕਈ ਬੰਦੇ ਵਿਚਾਰੇ ਉਹ ਸਮਾਨ ਖਰੀਦ ਲੈਂਦੇ ਨੇ ਵੀ ਫਿਰ ਟਰਾਲੀਆਂ ਪਰ ਕੇ ਭੇਜ ਦਈਏ ਹਨਾ ਉਹ ਉਹ ਚੀਜ਼ ਬਹੁਤ ਗੜਬੜ ਹੋ ਰਹੀ ਹੈ ਹਨਾ ਸੋ ਮੈਨੂੰ ਲੱਗਦਾ ਕਿ ਉਹ ਚੀਜ਼ਾਂ ਤੇ ਧਿਆਨ ਦੇਣ ਵਾਲਾ ਬਹੁਤ ਔਰ ਇੱਕ ਰਾਈਡ ਜਰੀਆ ਨਹੀਂ ਮਿਲ ਰਿਹਾ ਜਿਵੇਂ ਹੁਣ ਆਉਣ ਤੋਂ ਪਹਿਲਾਂ ਮੇਰੀ ਕਿਸੇ ਨਾਲ ਬਾਹਰ ਗੱਲ ਹੋਈ ਜਾਵੇ ਮੈਂ ਉਹਨੂੰ ਕਿਹਾ ਮੈਂ ਕਿਹਾ ਯਾਰ ਤੁਸੀਂ ਇੱਥੇ ਹੋ ਇੱਥੋਂ ਪੈਸੇ ਇਕੱਠੇ ਕਰਕੇ ਯਾਰ ਸਾਰੇ ਜਣੇ ਭੇਜੋ ਉਹ ਕਹਿੰਦੇ ਭਾਈ ਇਸ ਦਾ ਕਦੋਂ ਦੇ ਕਹਿ ਰਹੇ ਸੀ ਕਹਿੰਦੇ ਜੀ ਤੁਹਾਨੂੰ ਫੋਨ ਵੀ ਕਰ ਰਾਈ ਵੀ ਸਾਨੂੰ ਦੱਸੋ ਵੇਅ ਆਊਟ ਕਹਿੰਦੇ ਸਹੀ ਹਿਸਾਬ ਕਿਤਾਬ ਹੀ ਨਹੀਂ ਸਮਝ ਆ ਰਿਹਾ ਵੀ ਕਿੱਥੇ ਹੈਲਪ ਕਰੀਏ ਕਿੱਦਾਂ ਨੂੰ ਹੈਲਪ ਕਰੀਏ ਹੈਨਾ ਉਹ ਜਿਹੜੇ ਵੀ ਜ਼ਰੀਏ ਨੇ ਉਹ ਆਪਾਂ ਨੂੰ ਜ਼ਰੀਏ ਬਣਾਉਣੇ ਪੈਣੇ ਨੇ ਕੱਲ੍ਹ ਨਾ ਪੀਟਰ ਵਰਦੀ ਹੋਣਾ ਦਾ ਵੀ ਕਾਲ ਆਇਆ ਸੀਗਾ ਤੁਹਾਡੇ ਜ਼ਰੀਏ ਉਹਨਾਂ ਨੇ ਗੱਲ ਕੀਤੀ ਤਾਂ ਮੈਂ ਵੀ ਉਹਨਾਂ ਨੂੰ ਕਹ ਰਿਹਾ ਸੀ ਹਲੇ ਵੇਟ ਕਰ ਲਓ ਅਸੈਸਟਾ ਕਰ ਲਈਏ ਸਿਚੁਏਸ਼ਨ ਬਿਲਕੁਲ ਅਸੈਸ ਕਰਨਾ ਬਹੁਤ ਜ਼ਰੂਰੀ ਹੈ ਜੀ ਔਰ ਉਹਦੇ ਉੱਤੇ ਲੱਗਣਾ ਚਾਹੀਦਾ ਉਹਦੇ 'ਚ ਮੈਨੂੰ ਲੱਗਦਾ ਕਿ ਸਾਰੇ ਬੰਦਿਆਂ ਨੂੰ ਧਿਆਨ ਨਾਲ ਕਿਉਂਕਿ ਜਿਹੜੇ ਜ਼ਮੀਨੀ ਵਾਲੇ ਵੀ ਜਿਵੇਂ ਪਟਵਾਰੀ ਪਟਵੋਰੀ ਉਹਨਾਂ ਨੂੰ ਵੀ ਸਾਰਿਆਂ ਨੂੰ ਲੱਗਣਾ ਪੈਣਾ ਮੈਨੂੰ ਦੇਖਣਾ ਹਨਾ ਵੀ ਕੀ ਚੀਜ਼ਾਂ ਨੇ ਕੀ ਕੀ ਕਿਧਰੋਂ ਕਿਧਰ ਜਾ ਰਿਹਾ ਵਾ ਸੋ ਸਮਾਂ ਲੱਗੂਗਾ ਉਸ ਚੀਜ਼ ਲਈ ਆਪਾਂ ਨੂੰ ਸਾਰਿਆਂ ਨੂੰ ਸਪੋਰਟ ਕਰਨੀ ਪਣੀ ਆ ਖੰਡੂ ਪੂਰੇ ਪੰਜਾਬ ਚ ਚਰਚਾ ਹੋ ਰਹੀ ਹੈ ਕਿ ਅਸੀਂ ਹਰ ਥਾਂ ਜਾਂਦੇ ਆ ਸਾਡੇ ਨਾਲ ਨਹੀਂ ਖੜਿਆ ਕੋਈ ਆ ਕੇ ਪਰ ਇਹ ਫਿਰ ਉਹੀ ਚੀਜ਼ ਆ ਵੀ ਆਪਾਂ ਕਿਉਂ ਉਸ ਜੀ ਦੇ ਟਾਈਮ ਨਾਲ ਚੀਜ਼ੀ ਨਾ ਕਰੀਏ ਟਾਈਮ ਕੋਈ ਖੜਾ ਕਿਸੇ ਨਾਲ ਪਹਿਲੀ ਗਲਤੀ ਆ ਇਹ ਆ ਵੀ ਜੇ ਤੁਸੀਂ ਮਾਂ ਪਿਓ ਆਪਣੇ ਬੱਚਿਆਂ ਨੂੰ ਪਾਲਦਾ ਕਿ ਉਹ ਇਹ ਸੋਚ ਕੇ ਪਾਲਦਾ ਵੀ ਇਹ ਵੱਡਾ ਹੋ ਕੇ ਮੇਰੀ ਸੇਵਾ ਹੀ ਕਰੂ ਸਾਡੀ ਡਿਊਟੀ ਆਹੀ ਆਪਣੇ ਪੁੱਤ ਦੀ ਕੇਅਰ ਕਰਨੀ ਆ ਸੋ ਅਸੀਂ ਆਪਣੇ ਜਿਹੜੇ ਬੰਦੇ ਆਪਾਂ ਉਰੇ ਬੈਠੇ ਆ ਸੋ ਸਾਡੀ ਜੌਬ ਆ ਇਹ ਅਸੀਂ ਪੰਜਾਬ ਦੇ ਯਾਰ ਅਸੀਂ ਤੁਸੀਂ ਕਿਸੇ ਦੇ ਕਿੱਡੀ ਜਾਣਦੇ ਹੋ ਆਪਾਂ ਆਪਣੀ ਖੁਸ਼ੀ ਲਈ ਜਾਂਦੇ ਆ ਸਾਨੂੰ ਲੱਗਦਾ ਕਿ ਫਲਾਣਾ ਬੰਦਾ ਪ੍ਰੋਬਲਮ ਚ ਆਪਾਂ ਉਹਦੀ ਮਦਦ ਕਰੀਏ ਆਪਾਂ ਆਪਣੀ ਖੁਸ਼ੀ ਲਈ ਜਾਂਦੇ ਆ ਸੋ ਉਹ ਸਾਡੀ ਖੁਸ਼ੀ ਲਈ ਆਵੇ ਜਾਂ ਨਾ ਆਵੇ ਆਪਾਂ ਉਹ ਥੋੜੀ ਕੋਈ ਉਹ ਸੂਟ ਥੋੜੀ ਜਿਹੜਾ ਜ ਆਪਾਂ ਦਿੰਦੇ ਹੁੰਨੇ ਆ ਵੀ ਇਧਰੋਂ ਉਹਨੂੰ ਦੇਤਾ ਉਹਨੇ ਭੂਆਨੇ ਉਹ ਮੋੜਤਾ ਸੋ ਆਪਾਂ ਆਪ ਦੀ ਇੱਕ ਦੂਜੇ ਦੀ ਆਪਾਂ ਆਪ ਖੜੀਏ ਸਾਰੇ ਔਰ ਆਪਾਂ ਇੰਨੇ ਜਾਣੇ ਆ ਆਪਾਂ ਜਿੱਥੇ ਜਾਂਦੇ ਆ ਆਪਾਂ ਵਾਰ-ਵਾਰ ਤਾਂ ਇਹ ਗੱਲਾਂ ਕਰਦੇ ਆ ਕਿ ਆਪਾਂ ਪੰਜਾਬੀ ਬਹੁਤ ਆ ਜਿੰਨੇ ਆਪਾਂ ਨੂੰ ਕੀ ਲੋੜਾ ਆਪਾਂ ਕਰਦੇ ਆਂ ਮਤ ਮਾਰ ਕੇ ਸਾਰੇ ਜਣੇ ਰਲਦੇ ਆਂ ਪਰ ਮੈਂ ਇੱਕ ਜ਼ਰੂਰ ਕਹੂੰਗਾ ਕਿ ਜਿਹੜੇ ਅੱਜ ਆਉਣ ਤੋਂ ਬਾਅਦ ਮੈਂ ਮਹਿਸੂਸ ਕੀਤਾ ਵੀ ਮੇਰੇ ਵੀਰ ਜਿੰਨੇ ਵੀ ਆਰਟਿਸਟ ਭਰਾ ਨੇ ਜਾਂ ਹੋਰ ਜਿਹੜੇ ਜਿਹੜੇ ਬੰਦਿਆਂ ਦਾ ਨਾਮ ਵਰਨੇ ਕੋਈ ਸੈਲੀਬ੍ਰਿਟੀ ਨੇ ਸਾਰੇ ਗਾਉਂਦੇ ਆ ਸਿੰਗਰ ਐਕਟਰ ਉਹ ਇੱਕ ਇੱਕ ਵਾਰੀ ਗੀੜਾ ਜ਼ਰੂਰ ਮਾਰਨ ਉਹਦੇ ਨਾਲ ਕੀ ਹੁੰਦਾ ਕਿ ਇਹ ਬੰਦਿਆਂ ਦਾ ਨਾ ਬੂਸਟ ਅਪ ਹੁੰਦਾ ਇਹਨਾਂ ਨੂੰ એનર્ਜੀ ਮਿਲਦੀ ਆ ਹੌਸਲਾ ਮਿਲਦਾ ਕਿ ਯਾਰ ਸਾਡੇ ਲਈ ਆਏ ਨੇ ਹਨਾ ਚਲੋ ਆਪਾਂ ਹੈਲਪ ਕਰ ਰਹੇ ਆ ਚਾਹੇ ਆਪਾਂ ਤੁਸੀਂ ਰਾਸ਼ਨ ਭੇਜ ਰਹੇ ਹੋ ਪੈਸੇ ਭੇਜ ਰਹੇ ਹੋ ਕੋਈ ਚੀਜ਼ ਕਰ ਰਹੇ ਹੋ ਉਹ ਵੱਖਰੀ ਗੱਲਾਂ ਨੇ ਇਓ ਤੁਸੀਂ ਆ ਕੇ ਇੱਕ ਢੇੜਾ ਮਾਰ ਕੇ ਜਾਂਦੇ ਹੋ ਉਹ ਚੀਜ਼ਾਂ ਜ਼ਰੂਰੀ ਨੇ ਤੁਸੀਂ ਆਓ ਵੀ ਜ਼ਰੂਰ ਮੇਰੇ ਹਿਸਾਬ ਨਾਲ ਥੋੜਾ ਬਾਈ ਜੀ ਕੀ ਨਾ ਹੈ ਮੇਰਾ ਕੁਲਦੀਪ ਸਿੰਘ ਕਿੰਨਾ ਨੁਕਸਾਨ ਹੈ ਤੁਹਾਡਾ ਸਰ ਮੇਰੀਆਂ ਨਾ 11 گاਵਾ ਰੁੜੀਆਂ ਜਾਂਦੀਆਂ 10 گاਵਾ ਤੇ ਤਿੰਨ ਬੱਚੇ ਸੀਗੇ ਨਾਲ ਉਹਨਾਂ ਦੇ ਛੋਟੇ ਉਹਨਾਂ ਦੇ ਬੱਚੇ ਪਾਣੀ ਇੰਨੀ ਤੇਜ਼ ਆਇਆ ਕਿ ਤੁਸੀਂ ਖੋਲ ਹੀ ਨਹੀਂ ਸਕੇ ਉਹਨਾਂ ਨੇ ਨਹੀਂ ਸੀ ਪਾਣੀ ਤਾਂ ਸਾਈ ਇੱਥੇ ਘਲੋਤੇ ਸੀਗੇ ਮਤਲਬ ਨਾ 100 ਦੀ ਸਪੀਡ ਤੇ ਪਾਣੀ ਸੀਗਾ ਮਤਲਬ 2-3 ਮਿੰਟ ਚ ਪਾਣੀ ਚੜ ਗਿਆ ਕਿਉਂਕਿ ਸਾਹਮਣੇ ਤਾਂ ਪਾਣੀ ਬਚਿਆ ਜੀ ਸਾਜੀ ਵੀ ਰੁੜ ਗਿਆ ਸੀ ਵਿਚੇ ਉਹ ਵਿਚਾਰਾ ਕਿਤੇ ਦਰਖਤ ਨੂੰ ਹੱਥ ਪੈ ਗਿਆ ਉਹਦਾ ਉਹਨੂੰ ਕੱਢ ਕੇ ਲਿਆਂਦੇ ਉਹ ਉੱਥੇ ਮਿਲ ਕੇ ਆਏ ਉਹਨੂੰ ਵੀਰ ਨੂੰ ਉੱਥੇ ਠੀਕ ਹੈ ਉਹ ਹਾਂ ਹੁਣ ਤਾਂ ਠੀ ਉਹ ਐਨਡੀਆਰਐਫ ਜਿਹੜੀ ਟੀਮ ਆ ਉਹ ਆ ਗਈ ਸੀ ਮੌਕੇ ਤੇ ਉਹਨਾਂ ਨੇ ਉੱਥੋਂ ਲਾ ਕੇ ਲੈਣ ਦਾ ਉਹਨੂੰ ਫਿਰ ਸਾਡੇ ਕੋਲ 3-4 ਦਿਨ ਦੀ ਅੰਦਰ ਜਾ ਆ ਗਿਆ ਫਾਰਮ ਦੀ ਤੀਜੇ ਦਿਨ ਗਾਵਾਂ ਕੱਢੀਆਂ ਆਪਾਂ ਪਾਣੀ ਇੰਨਾ ਸੀ ਤੇ ਇੰਨੀ ਸਪੀਡ ਸੀ ਬਿਮਾਰ ਵੀ ਨੇ ਹਾਂਜੀ ਹੁਣ ਤਾਂ ਬਿਮਾਰ ਕੋਈ ਕੀ 3 ਦਿਨ ਤਾਂ ਅੰਦਰ ਰਹੀਆਂ ਹੁਣ 3 ਦਿਨ ਬਾਹਰ ਰਹੀਆਂ ਫਾਰਮ ਦੇ ਉੱਤੇ ਫਾਰਮ ਦੇ ਪੂਰਾ ਪਾਣੀ ਚੜਿਆ ਆਇਗਾ ਹੁਣ ਅੱਜ ਹੀ ਸਵੇਰੇ ਲੈ ਕੇ ਗਏ ਆ ਉੱਥੇ ਤੇ ਉਹ ਪੂਰਾ ਪਿੰਜਰ ਬਣੀਆਂ ਪਈਆਂ ਨੇ ਨਾ ਕੁਝ ਖਾਦਾ ਖਾਦਾ ਵੀ ਕੁਝ ਨਹੀਂ ਉਹਨਾਂ ਨੇ ਤੇ ਪਾਣੀ ਵੀ ਨਹੀਂ ਪੀਤਾ ਦਵਾਈ ਚੱਲੀ ਜਾਂਦੀ ਹੈ ਟ੍ਰੀਟਮੈਂਟ ਚੱਲੀ ਜਾਂਦੀ ਹੈ ਟੀਮ ਆਈ ਹੈ ਵੈਟਰਨ ਆਟੀ ਇੰਤ ਚੈੱਕ ਕਰ ਰਹੀ ਹੈ ਸਾਰਾ ਕੁਝ ਜੀਪੀ ਭਾਈ ਇਹ ਤਾਂ ਸਿਰਫ ਇੱਕ ਕਹਾਣੀ ਹੈ 1100 ਪਿੰਡ ਨੇ ਕਿੰਨੇ ਲੋਕ ਤੁਸੀਂ ਸੋਚੋ ਬਿਲਕੁਲ ਬਿਲਕੁਲ ਇਹ ਤਾਂ ਜੀ ਮਤਲਬ ਬਹੁਤ ਵੱਡੀ ਟਰੈਜਡੀ ਆ ਸੋ ਤਾਂ ਹੀ ਮੈਂ ਕਹਿ ਰਿਹਾ ਮੈਂ ਕਿ ਆਪਾਂ ਨੂੰ ਬਹੁਤ ਸਮਾਂ ਲੱਗੂਗਾ ਇਸੀ ਨੂੰ ਸੋ ਆਪਾਂ ਲੱਗੇ ਤੇ ਰਲ ਕੇ ਔਰ ਥੋੜਾ ਜਿਹਾ ਮੈਨੂੰ ਲੱਗਦਾ ਕਿ ਇੱਕ ਵਾਰੀ ਬੈਠ ਕੇ ਜਿਹੜੇ ਬੰਦੇ ਔਨ ਗਰਾਉਂਡ ਉਹ ਡੇਲੀ ਕੰਮ ਰਹੇ ਨੇ ਉਹ ਇੱਕ ਵਾਰੀ ਆਪਸ ਦੇ ਵਿੱਚ ਇਕੱਠੇ ਹੋਣ ਇਕੱਠੇ ਹੋ ਕੇ ਕੁਝ ਚੀਜ਼ਾਂ ਦੇ ਵਿਚਾਰ ਸਾਂਝੇ ਕਰਨ ਵੀ ਯਾਰ ਆਪਾਂ ਕਿਵੇਂ ਕਰੀਏ ਕਿੱਧਰ ਨੂੰ ਤੁਰੀਏ ਹਣਾ ਉਹ ਚੀਜ਼ਾਂ ਦੇ ਇੱਕ ਵੇਅ ਆਊਟ ਬਣਾਉਣ ਕਿਉਂਕਿ ਕੀ ਆ ਦੇਖੋ ਆਪਣੇ ਸੇਵਾ ਕਰਨ ਵਾਲੇ ਬਹੁਤ ਨੇ ਪੈਸਾ ਭੇਜਣ ਵਾਲੇ ਵੀ ਲੋਕਾਂ ਕੋਲ ਟੱਚ ਵੁੱਡ ਬੰਬ ਦੀ ਕਿਰਪਾ ਨਾਲ ਬਹੁਤ ਪੈਸਾ ਵਾ ਹਣਾ ਸਾਰੇ ਬਾਹਰੋਂ ਵੀ ਵੀਰ ਭੈਣ ਸਾਰੇ ਹੈਲਪ ਕਰਨ ਲਈ ਰੈਡੀ ਬੈਠੇ ਨੇ ਬਟ ਉਹਨਾਂ ਨੂੰ ਇੱਕ ਸਹੀ ਮਾਰਗ ਦਿਖਾਣਾ ਚਾਹੀਦਾ ਕਿ ਹਾਂ ਯਾਰ ਆਪਾਂ ਇਹ ਚੀਜ਼ ਕਰ ਰਹੇ ਆ ਐ ਹੋ ਰਹੀ ਆ ਹੁਣ ਕੀ ਆ ਜਿੱਦਣ ਉਹਦਨ ਆਪਣੇ ਮੁੰਡੇ ਆਈ ਸੀ ਤਾਂ ਉਹ ਮੈਨੂੰ ਕਹਿੰਦੇ ਕਹਿੰਦੇ ਯਾਰ ਉੱਥੇ ਰਾਸ਼ਨ ਦੀਆਂ ਕਿ ਟ੍ਰਾਲੀਆਂ ਬਹੁਤ ਭਰੀਆਂ ਪਈਆਂ ਉਹ ਕਹਿੰਦੇ ਵੀ ਹੁਣ ਜਾਦੇ ਰਾਸ਼ਨ ਆ ਹਲੇ ਇਹ ਨਾ ਲੈ ਕੇ ਆਓ ਉਹ ਲੈ ਕੇ ਆਓ ਉਹ ਫਿਰ ਕੋਈ ਚੀਜ਼ ਵਾਪਸ ਮੁੜ ਜਿੰਦੇ ਲੋਕਾਂ ਨੂੰ ਲੱਗਦਾ ਵੀ ਸ਼ਾਇਦ ਉੱਥੇ ਕੰਮ ਖਤਮ ਹੀ ਹੋ ਗਿਆ ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਇਸ ਸੀਜ਼ ਲਈ ਇਹ ਚੀਜ਼ਾਂ ਪੂਰੀਆਂ ਹੋ ਗਈਆਂ ਪਰ ਹਲੇ ਤਾਂ ਬਹੁਤ ਚੀਜ਼ਾਂ ਚਾਹੀਦੀਆਂ ਨੇ ਬਹੁਤ ਟਾਈਮ ਲੱਗਣਾ ਹੈ ਰਿਕੁਆਇਰਮੈਂਟਸ ਬਹੁਤ ਨੇ ਉਹ ਸਤਾ ਅੱਜ ਅਸੀਂ ਕਹੀਏ ਵੀ ਹੁਣ 15 ਦਿਨ ਦਾ ਰਾਸ਼ਨ ਨਹੀਂ ਚਾਹੀਦਾ ਪਰ 15 ਦਿਨ ਬਾਅਦ ਫਿਰ ਦੁਬਾਰਾ ਚਾਹੀਦਾ ਹਨਾ ਉਹ ਚੀਜ਼ਾਂ ਨੂੰ ਆਪਾਂ ਨੂੰ ਉਹ ਜੇ ਬੈਠ ਕੇ ਤੁਸੀਂ ਵਿਚਾਰ ਕਰਕੇ ਇੱਕ ਪ੍ਰੋਪਰ ਉਹਦਾ ਆਪਾਂ ਤੇ ਰਲ ਮਿਲ ਕੇ ਕਢਾ ਦੋ ਵੀ ਆਹ ਆਹ ਚੀਜ਼ਾਂ ਨੇ ਅਸੀਂ ਐ ਸੋਚਦੇ ਆ ਵੀ ਐਵੇਂ ਚੱਲੂ ਤਾਂ ਉਹਨੂੰ ਫਾਲੋ ਕਰਨਾ ਜ਼ਰੂਰੀ ਆ ਮਲਾਦਾ ਗਲੋਬਲ ਸਿਕਸ ਨਾਲ ਰابطਾ ਕਿਵੇਂ ਹੋਇਆ ਬਹੁਤ ਟਾਈਮ ਤੋਂ ਅਜੀ ਵੀਰ ਨਾਲ ਤਾਂ ਸਾਡੇ ਭਰਾ ਨੇ ਇਹ ਵੱਡੇ ਤੇ ਬਹੁਤ ਮੈਂ ਤਾਂ ਇਹਨਾਂ ਨੂੰ ਕਈ ਵਾਰੀ ਕਹ ਰਿਹਾ ਨਾ ਮੈਂ ਕਹ ਰਿਹਾ ਹਿੰਮਤ ਹੈ ਤੁਹਾਡੀ ਬਹੁਤ ਐਫਰਟ ਇੰਨੀ ਜ਼ਿਆਦਾ ਐਫਰਟ ਇੰਨੀ ਜ਼ਿਆਦਾ ਸੋ ਅਸੀਂ ਹਮੇਸ਼ਾ ਇਹਨਾਂ ਨਾਲ ਜੋੜਿਆ ਹੋਇਆ ਰابطਾ ਆਪਣਾ ਪੁਰਾਣੇ ਪਿਛਲੇ ਹੜ੍ਹਾਂ ਤੋਂ ਉਦੋਂ ਵੀ ਇਹੀ ਆਏ ਸੀਗੇ ਜਦੋਂ ਤੇ ਹੁਣ ਵੀ ਸੋ ਅਸੀਂ ਆਪਣੇ ਲਈ ਉਹ ਲਗਾਤਾਰ ਲੱਗੇ ਰਵਾਂਗੇ ਜੀ ਅਸੀਂ ਵੀ ਅਸੀਂ ਮੈਂ ਸਾਰਿਆਂ ਨੂੰ ਕਹਿੰਦਾ ਜੋ ਜੋ ਤੁਸੀਂ ਕਰ ਸਕਦੇ ਹੋ ਸਾਨੂੰ ਇਹਨਾਂ ਤੇ ਜਿਆਦਾ ਟਰਸਟ ਆ ਅਸੀਂ ਅੱਜ ਇਹਨਾਂ ਨੂੰ ਇਹਨਾਂ ਦੀ ਫੰਡਿੰਗ ਲਈ ਪੈਸੇ ਵੀ ਦੇ ਕੇ ਜਾਵਾਂਗੇ ਔਰ ਲੋੜਿੰਦਾ ਜਿਹੜੀ ਚੀਜ਼ ਆ ਅਸੀਂ ਉਹਦੀ ਰੈਗੂਲਰ ਹੈਲਪ ਵੀ ਕਰਦੇ ਰਹਿਵਾਂਗੇ ਔਰ ਜਿੱਦਣ ਇਹਨਾਂ ਨੂੰ ਦੁਬਾਰਾ ਦੋ ਦਿਨਾਂ ਬਾਅਦ ਤਿੰਨ ਦਿਨਾਂ ਬਾਅਦ ਸਾਡੀ ਵਾਪਸ ਲੋੜ ਪੈਂਦੀ ਹੈ ਤੁਸੀਂ ਸਾਨੂੰ ਐਨੀ ਟਾਈਮ ਕਾਲ ਕਰ ਸਕਦੇ ਹੋ ਭਾਨੇ ਬਾਈ ਹੋਣਾ ਦੀ 2-2 ਮਿੰਟ ਬਾਅਦ ਫੋਨ ਆ ਰਹੀ ਹੈ ਹਰ ਰੋਜ਼ ਦਿਨੇ ਰਾਤ ਫੋਨ ਕਰਦੇ ਰਹਿੰਦੇ ਕੀ ਚਾਹੀਦਾ ਹੈ ਕੀ ਭੇਜਦੀਏ ਸਮਾਨ ਆ ਵੀ ਰਿਹਾ ਮੈਨੂੰ ਕੋਈ ਇਹ ਵੀ ਬੰਦਾ ਦੱਸ ਰਿਹਾ ਸੀ ਤੁਹਾਡੀ ਫੈਮਿਲੀ ਬਹੁਤ ਜ਼ਿਆਦਾ ਚਿੰਤਤ ਹੈ ਬੱਚੇ ਵਾਰ-ਵਾਰ ਤੁਹਾਨੂੰ ਪੁੱਛ ਰਹੇ ਹੈ ਜੀ ਐਕਚੁਅਲੀ ਬਹੁਤ ਸਾਰਿਆਂ ਨੂੰ ਇਸ ਚੀਜ਼ ਦਾ ਬਹੁਤ ਹੈਗਾ ਜੀ ਤੇ ਭਾਨੇ ਲਈ ਤਾਂ ਮੈਂ ਸਪੈਸ਼ਲ ਡਿਊਟੀ ਲਈ ਹੋਈ ਆ ਮੈਂ ਭਾਨੇ ਨੂੰ ਕਿਹਾ ਮੈਂ ਕਿਹਾ ਯਾਰ ਤੂੰ ਸਾਰੇ ਉਸ ਬੰਦਿਆਂ ਦੀ ਉਹਨੂੰ ਲਿਸਟ ਬਣਾ ਜਿਨ੍ਹਾਂ ਕੋ ਆਪਾਂ ਜਾਣੇ ਹੋਣ ਜਿਹੜੇ ਬਹੁਤ ਫੜਾ ਮਾਰ ਦਿੰਦੇ ਆ ਕਿ ਆਪਣੇ ਕੋਲ ਬਹੁਤ ਪੈਸੇ ਆ ਮੈਨੂੰ ਸਾਰੇ ਵੀਕ ਲਿਸਟ ਬਣਾ ਤੇ ਉਹਨਾਂ ਨੂੰ ਫੋਨ ਮਾਰ ਕੇ ਚੈੱਕ ਕਰੀਏ ਵੀ ਉਹਨਾਂ ਕੋਲ ਕੀ ਆ ਹਨਾ ਤੇ ਉਹਨਾਂ ਨੂੰ ਸਾਰਿਆਂ ਦੀ ਡਿਊਟੀ ਲਈਏ ਵੀ ਬਾਈ ਤੁਸੀਂ ਹੁਣ ਇੱਧਰ ਆਓ ਕਰਾ ਮੜਾ ਜਾ ਆਪਾਂ ਨੂੰ ਇੱਥੇ ਪਤਾ ਲੱਗੂਗਾ ਵੀ ਬਹੁਤ ਲੋਡ ਵੀ ਆ ਔਰ ਕੀ ਆ ਕਿ ਮੈਨੂੰ ਲੱਗਦਾ ਕਿ ਇਸ ਇਹ ਜਿਹੇ ਇਹ ਜਿਹੇ ਜਿਹੜਾ ਅੱਜ ਦਾ ਦੌਰ ਚ ਹੁਣ ਚੱਲ ਰਿਹਾ ਜਿਹੜਾ ਸਮੇਂ ਚੋਂ ਬਲੰਘ ਰਹੇ ਆ ਬਾਈ ਗੁਰੂ ਕਿਸੇ ਤੇ ਨਾ ਲਿਆਵੇ ਸੋ ਇਹ ਤਾਂ ਹਮੇਸ਼ਾ ਯਾਦ ਰੱਖਿਆ ਜਾਊਗਾ ਜਿਨੇ ਜਿਨੇ ਹੈਲਪ ਕੀਤੀ ਐ ਇਮੋਸ਼ਨਸ ਸਾਰਿਆਂ ਦੇ ਨਾ ਕੋਈ ਇਹੋ ਜੀ ਰੀਲ ਆ ਜੇ ਕੁਝ ਆ ਜੇ ਰੋਣ ਨਿਕਲ ਆਉਂਦਾ ਮੈਂ ਗੱਲ ਕਰਦੇ ਵੀ ਤਕਰੀਬਨ ਸਾਰੇ ਹੀ ਅਸੀਂ ਬਹੁਤ ਸੈਂਸਿਟਿਵ ਹੋਏ ਪਿਆ ਤੇ ਮੈਂ ਤੁਹਾਨੂੰ ਵੀ ਦੇਖ ਰਹੀ ਪਹਿਲੇ ਦਿਨ ਤੁਹਾਡਾ ਫੋਨ ਆਇਆ ਤੁਹਾਡੇ ਤੋਂ ਗੱਲ ਹੀ ਨਹੀਂ ਹੋ ਰਹੀ ਸੀ ਤੁਹਾਨੂੰ ਲੱਗਦਾ ਕਿ ਸਾਨੂੰ ਹੁਣ ਚੜ੍ਹਦੀ ਕਲਾ ਦਾ ਸੰਦੇਸ਼ ਦੇਣਾ ਚਾਹੀਦਾ ਹੁਣ ਅਸੀਂ ਨਾ ਜਜ਼ਬਾਤੀ ਤਾਂ ਹੈਗੇ ਆ ਪਰ ਅਸੀਂ ਹੁਣ ਤਕੜੇ ਹੋ ਕੇ ਕਹੀਏ ਯਾਰ ਕਿ ਲੜ ਲਾਂਗੇ ਬਿਲਕੁਲ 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 ਜੀ ਆਪਾਂ ਇਹ ਸੋਚੀਏ ਵੀ ਹੋਰ ਕੀ ਕੀ ਕੁਝ ਹੋ ਸਕਦਾ ਹੈਗਾ ਜਿੱਥੇ ਕਈ ਜਾਨਾਂ ਬਚ ਗਈਆਂ ਬਹੁਤ ਲੋਕ ਬਚ ਗਏ ਨੇ ਜਿਹੜੇ ਆਪਾਂ ਉਹਨਾਂ ਨੂੰ ਹੁਣ ਦੁਬਾਰਾ ਸਟੈਂਡ ਆਊਟ ਕਰਨਾ ਆਪਾਂ ਉਹਨਾਂ ਨੂੰ ਚੜ੍ਹਦੀ ਕਲਾ ਚ ਰੱਖਣਾ ਵਾ ਔਰ ਜੇ ਆਪਾਂ ਹੀ ਟਹਿ ਜਾਗੇ ਤਾਂ ਜਿਨ੍ਹਾਂ ਨਾਲ ਵਿਚਾਰਿਆਂ ਨਾਲ ਇੰਨਾ ਥੱਕਾ ਹੋਇਆ ਉਹਨਾਂ ਦਾ ਕੀ ਬਣੂਗਾ ਹਨਾ ਉਹ ਤਾਂ ਆਪਾਂ ਨੂੰ ਦੇਖ ਦੇਖ ਕੇ ਆਪਣੇ ਆਸਰੀ ਚੱਲ ਰਹੇ ਨੇ ਸੋ ਆਪਾਂ ਸਾਰੇ ਤਾਂ ਹੀ ਤਾਂ ਮੈਂ ਕਹਿੰਦਾ ਕਿ ਉਰੇ ਆਓ ਉਰੀ ਕੇ ਢੇੜਾ ਮਾਰੋਗੇ ਚਾਰ ਕਰਾਂ ਅੱਜ ਤੁਸੀਂ ਹੋ ਕੇ ਜਾਂਦੇ ਉਹਨਾਂ ਨੂੰ ਜੱਫੀਆਂ ਪਾ ਕੇ ਜਾਂਦੇ ਉਹਨੇ ਦੇ ਨਾਲ ਸਾਰੀਆਂ ਚੀਜ਼ਾਂ ਬਾਜਬ ਵੀਰ ਦੇ ਕੋਲੇ ਆਏ ਆ ਤੇ ਬੱਜਾਂ ਤਾਂ ਕੋਈ ਵੀ ਆ ਕੇ ਜਾਦੇ ਜੋ ਬਾਈ ਨਾਲ ਬੈਠ ਕੇ ਦਮ ਗੱਲਾਂ ਕੀਤੀਆਂ ਵੀਰ ਦਾ ਹੌਸਲਾ ਵਧ ਗਿਆ ਕਹਿੰਦਾ ਅੱਜ ਮੈਂ ਰੋਟੀ ਖਾਣ ਜਾਊਗਾ ਉਹ ਬਈ ਤੁਸੀਂ ਹੈ ਬਾਈ ਨੇ ਹੌਸਲਾ ਦਿੱਤਾ ਤੁਹਾਨੂੰ ਹਾਂਜੀ ਹਾਂਜੀ ਬਹੁਤ ਜੀ ਬਹੁਤ ਸੇਵਾ ਕੀਤੀ ਹੈ ਜ ਜਿਨ੍ਹਾਂ ਨੇ ਔਰ ਅੱਜ ਥੋੜੀ ਰਾਤ ਮਿਲੀ ਹੈ ਕਿ ਥੋੜਾ ਠੀਕ ਹੋ ਜਾਊਗਾ ਰੋਣਾ ਨਹੀਂ ਬਾਈ ਬਸ ਤਕੜੇ ਰਹਿਣਾ ਨਹੀਂ ਰੋਂਦੇ ਰੋਣ ਵਾਲੇ ਹੈ ਹੀ ਨਹੀਂ ਦੀ ਅਸੀਂ ਰੋਂਦੇ ਨਹੀਂ ਅਸੀਂ ਇਹ ਮਾਜੇ ਵਾਲੇ ਆ ਬਾਈ ਇਹ ਤਕੜੇ ਨੇ ਬਹੁਤ ਰੋਂਦੇ ਨਹੀਂ ਜੀ ਜੋ ਮਰਜ਼ੀ ਹੋ ਜਾ ਹਾਂ ਮਾਦਾਨਾ ਨੂੰ ਉਹ ਜਰ ਲੱਗਦਾ ਮੈਨੂੰ ਪਤਾ ਬੰਦੇ ਦਾ 500 ਰੁਪਇਆ ਵੀ ਡਿੱਗ ਪਿਆ ਆਪਾਂ ਲਵਦੇ ਫਿਰਦੇ ਹੁੰਨੇ ਆ 12 13 ਜੀ ਔਰ ਇਹਨਾਂ ਨਾਲ ਪਿਆਰ ਵੀ ਪਿਆਰ ਆ ਜਾਂਦਾ ਨਾ ਜੀ ਇਹ ਕਿਹੜਾ ਗੱਡੀ ਜਾਂ ਕੋਈ ਕਾਰ ਹੈ ਇਹ ਤਾਂ ਪਿਆਰ ਹੋ ਗਿਆ ਮੈਂ ਤਾਂ ਰਸਤੇ 'ਚ ਹੁੰਦੇ ਇਹਨਾਂ ਨੂੰ ਇਹ ਕਹਿੰਦਾ ਪਿਆ ਸੀ ਮੈਂ ਕਿਹਾ ਮੈਨੂੰ ਬਹੁਤਾ ਕੁਝ ਨਹੀਂ ਚਾਹੀਦਾ ਸਿਰਫ ਦੋ ਚਾਰ ਸੇਵਾ ਹੋ ਜਾਏ ਬਾਕੀ ਅਸੀਂ ਆਪੇ ਹੀ ਕਰ ਲਾਂਗੇ ਜਿਵੇਂ ਪਹਿਲਾਂ ਕੀਤਾ ਸੀ ਕੋਈ ਗੱਲ ਨਹੀਂ ਤੇ ਉਹਦੀ ਕੋਈ ਗੱਲ ਨਹੀਂ ਆਪਦੇ ਪੈਰਾਂ ਤੇ ਵਜੇ ਦੇਖ ਲਓ ਇਹ ਇਹ ਨਹੀਂ ਔਰ ਗਿੱਪੀ ਭਾਈ ਬਹੁਤ سارے ਲੋਕ ਐਸੇ ਆ ਮੈਂ ਅਬਜ਼ਰਵ ਇੰਨੇ ਦਿਨਾਂ ਤੋਂ ਗਰਾਊਂਡ ਤੇ ਹੀ ਆ ਬਹੁਤ ਨੁਕ ਜ਼ਿਕਰ ਕਰਤਾ ਕਮਾਦ ਬੰਦੇ ਦਾ 70 ਕਿੱਲੇ ਕਮਾਦ ਰਾਵੀ ਰੋੜ ਕੇ ਲੈ ਗਿਆ ਪਰ ਉਹ ਕਹਿੰਦੇ ਕਿ ਨਹੀਂ ਕੋਈ ਨਹੀਂ ਅਸੀਂ ਆਪੇ ਤਕੜੇ ਹੋ ਜਾਾਂਗੇ ਬਾਈ ਇਹਨੇ ਸਿਰੜੀ ਲੋਕੀਆ ਮੈਂ ਨਾ ਗਲੋਬਲ ਸਖਤ ਵੀਰੇ ਬਤਾ ਰਹਾ ਹਾਂ ਨਾ ਤੇ ਉਹਨਾਂ ਨੇ ਮੈਨੂੰ ਦੱਸੀ ਜਾਲ ਉਹ ਕਹਿੰਦਾ ਵੀ ਬਹੁਤ ਘਰ ਐਦਾਂ ਦੇ ਨੇ ਜਿਵੇਂ ਹੁਣ ਆਪਣੇ ਕੀ ਆਪਣੇ ਦੀ ਪੰਜਾਬੀਆਂ ਦੀ ਉਹਦੇ ਕਹਿੰਦਾ ਕੋ ਖੂਨ ਚ ਇਹ ਚੀਜ਼ਾ ਕਦੇ ਜ਼ਿੰਦਗੀ ਚ ਕਦੇ ਕੋਈ ਚੀਜ਼ ਮੰਗੀ ਨਹੀਂ ਨਹੀਂ ਮੰਗੀ ਠੀਕ ਆ ਹਮੇਸ਼ਾ ਦਿੱਤਾ ਹੀ ਆ ਤੇ ਹੁਣ ਜਿਹੜੇ ਬੰਦਿਆਂ ਨੂੰ ਲੋੜ ਵੀ ਐਸ ਵਕਤ ਨਾ ਉਹ ਮੰਗ ਨਹੀਂ ਸਕਦੇ ਉਹਨਾਂ ਨੂੰ ਮੰਗਣਾ ਮਤਲਬ ਉਹਨਾਂ ਦੇ ਹੈ ਹੀ ਨਹੀਂ ਅੰਦਰ ਉਹ ਚੀਜ਼ ਸੋ ਆਪਾਂ ਨੂੰ ਆਪ ਉਹ ਕਹਿੰਦਾ ਅਸੀਂ ਜਾਣਿਆ ਵੀ ਵੀਰੇ ਕੀ ਲੋੜ ਆ ਉਹ ਕਹਿੰਦੇ ਕੁਝ ਨਹੀਂ ਤੁਸੀਂ ਚਾਹ ਵੇਓ ਬੈਠੋ ਕਹਿੰਦਾ ਆਪਾਂ ਨੂੰ ਆਪ ਸਮਝ ਕੇ ਚੀਜ਼ਾਂ ਕਿ ਯਾਰ ਵਾਕੇ ਹੀ ਇਹਨਾਂ ਨੂੰ ਆ ਚੀਜ਼ ਦੀ ਲੋੜ ਆ ਇਹਨਾਂ ਦਾ ਨੁਕਸਾਨ ਹੋਇਆ ਇਹ ਆਪਣਾ ਫਰਜ਼ ਬਣਦਾ ਵੀ ਆਪਾਂ ਉਹਨਾਂ ਨੂੰ ਕਹਿ ਕੇ ਆਈਏ ਵੀ ਵੀਰੇ ਤੁਹਾਨੂੰ ਭਾਵੇਂ ਲੋੜ ਹੈ ਵੀ ਨਹੀਂ ਤੁਸੀਂ ਆ ਚੀਜ਼ ਰੱਖੋ ਹਨਾ ਵੀ ਕਿਉਂਕਿ ਆਪਾਂ ਨੂੰ ਉਹ ਬੰਦੇ ਖੜੇ ਕਰਨੇ ਪੈਣੇ ਆ ਕਿਉਂਕਿ ਇਹ ਨਾ ਹੋਵੇ ਕਿ ਯਾਰ ਉਹ ਬੰਦਿਆਂ ਨੇ ਕਦੇ ਜ਼ਿੰਦਗੀ 'ਚ ਇਹ ਚੀਜ਼ ਕੀਤੀ ਨਹੀਂ ਤੇ ਵਿਚਾਰੇ ਡੱਬ ਜਾਣ ਰਹਿ ਜਾਣ ਹਨਾ ਊੜਾ ਸਾਡਾ ਹਨਾ ਸੋ ਸਾਨੂੰ ਮੈਨੂੰ ਲੱਗਦਾ ਕਿ ਸ ਬਾਕੀ ਮੇਰੀ ਤੁਹਾਨੂੰ ਸਾਰਿਆਂ ਰਿਕਵੈਸਟ ਆ ਵੀ ਪਲੀਜ਼ ਤੁਸੀਂ ਇਹ ਕਾਪ ਜਰੂਰ ਵਿਚਾਰ ਕਰਕੇ ਇੱਕ ਉਪਰ ਦੋ ਚਾਰ ਵੀਡੀਓ ਜਾਰੀ ਕਰੋ ਤਾਂ ਕਿ ਜਿਹੜੇ ਬਾਹਰ ਵੀ ਬੰਦੇ ਬੈਠੇ ਨੇ ਜਿਨ੍ਹਾਂ ਨੇ ਜਿਹੜੇ ਹੈਲਪ ਕਰਨੀ ਵੀ ਚਾਹੁੰਦੇ ਨੇ ਜਿਨ੍ਹਾਂ ਨੂੰ ਰਾਈਟ ਵੇ ਆਊਟ ਨਹੀਂ ਮਿਲਦਾ ਔਰ ਅੱਗੇ ਕਿਵੇਂ-ਕਿਵੇਂ ਪ੍ਰੋਸੈਸ ਹੋਊਗਾ ਆਪਾਂ ਨੂੰ ਕਿਵੇਂ-ਕਿਵੇਂ ਚੀਜ਼ਾਂ ਦੀ ਲੋੜ ਪਊਗੀ ਹੈਨਾ ਇਹ ਭਾਵੇਂ ਵਿੱਚ ਇੱਥੋਂ ਜਿਵੇਂ ਨੇ ਹੁਣ ਇਹਨਾਂ ਨੇ ਇੱਕ ਅਨਾਉਂਸ ਕੀਤਾ ਹੈ ਗਲੋਬਲ ਸਿਕਸ ਨੇ ਕਿ ਇਹ ਟਰੈਕਟਰਸ ਇਹਨਾਂ ਨੇ ਕਿਹਾ ਕਿ 50 ਤੋਂ 100 ਟਰੈਕਟਰ ਸੰਸਥਾ ਦੇ ਵੱਲੋਂ ਅਸੀਂ ਫਰੀ ਆਫ ਕਾਸਟ ਜਿੱਥੇ ਵੀ ਕਿਤੇ ਇਹ ਤੁਸੀਂ ਦੱਸਿਓ ਬਾਈ ਥੋੜਾ ਜਿਹਾ ਇਸ ਗੱਲ ਨੂੰ ਕਿਉਂਕਿ ਬਾਈ ਛੋਟੇ ਜਿਵੇਂ ਜ਼ਿਮੀਦਾਰ ਜਿਹੜੇ ਹੈਗੇ ਨੇ ਉਹਨਾਂ ਦੇ ਕੋਲ ਕਈਆਂ ਕੋਲੇ ਸੰਦ ਆਪਣੇ ਵੀ ਨਹੀਂ ਹੈਗੇ ਉਹਨਾਂ ਨੇ ਲੋਨ ਲਿੱਤੇ ਹੋਏ ਨੇ ਹੁਣ ਇੰਨੀ ਮਾਰ ਤੋਂ ਬਾਅਦ ਪਤਾ ਨਹੀਂ ਉਹ ਲੋਨ ਵੀ ਉਤਾਰ ਪਾਣਗੇ ਜਾਂ ਨਹੀਂ ਔਰ ਰੇਤਾ ਜਿਹੜਾ ਉਹ ਘਰਾਂ 'ਚ ਵੀ ਐ ਤੇ ਖੇਤਾਂ 'ਚ ਵੀ ਐ ਸੋ ਉਹਨੂੰ ਕੱਢਣ ਦੇ ਲਈ ਅਸੀਂ ਇੱਕ ਪੂਰਾ ਇੱਕ ਮਾਡਲ ਤਿਆਰ ਕੀਤਾ ਜਿਸ ਦੇ ਵਿੱਚ ਘਰ ਪੰਜਾਬ ਤੋਂ 100 ਟਰੈਕਟਰ ਲੱਗਣ ਵਾਲੇ ਨੇ ਸੋ ਲੈ ਕੇ ਉਹ ਸਾਲ ਚੱਲੇ 2 ਸਾਲ ਚੱਲਣ ਉਹ ਇੱਕ ਪੂਰਾ ਇੱਕ ਸਰਕਲ ਅਸੀਂ ਉਹਨਾਂ ਦੇ ਲਈ ਐਂਡ ਟੂ ਐਂਡ ਸੋਲੂਸ਼ਨ ਤਿਆਰ ਕਰ ਰਹੇ ਕਿ ਥਰੂਆਊਟ ਦਾ ਲਾਈਫ ਜਦੋਂ ਵੀ ਉਹਨਾਂ ਛੋਟੇ ਜ਼ਿਮੀਦਾਰਾਂ ਨੂੰ ਕਦੇ ਟਰੈਕਟਰ ਲੈਣ ਦੀ ਜ਼ਰੂਰਤ ਜਿਹੜਾ ਉਹਨਾਂ ਨੂੰ ਕਰਜ਼ਾ ਨਾ ਚੱਕਣਾ ਪਵੇ ਕਿਉਂਕਿ ਇੰਨੀ ਮਾਰ ਤੋਂ ਬਾਅਦ ਇਹ ਚੀਜ਼ਾਂ ਬਹੁਤ ਸੁਭ ਕਾਫੀ ਚੀਜ਼ਾਂ ਦੇ ਤਿਆਰ ਕਰਨੇ ਪੈਗੇ ਜੀ ਮੈਂ ਇਹ ਵੀ ਗੱਲ ਕਰ ਰਿਹਾ ਸੀ ਮੈਂ ਇਹਨਾਂ ਨੂੰ ਪੁੱਛਿਆ ਮੇਰਾ ਸਵਾਲ ਸੀ ਕਿ 100 ਟਰੈਕਟਰ ਆਜੂਗਾ ਲੋਕ ਦੇ ਦੇਣਗੇ ਕੋਈ ਦਿੱਕਤ ਨਹੀਂ ਫਲੱਡ ਤੋਂ ਬਾਅਦ ਕੀ ਕਰੋਗੇ ਤੇ ਇਹਨਾਂ ਨੇ ਕਿਹਾ ਕਿ ਸਾਰੀ ਜ਼ਿੰਦਗੀ ਲਈ ਜਿਹੜਾ ਕਿੱਲੇ ਦੋ ਕਿੱਲੇ ਤਿੰਨ ਕਿੱਲੇ ਵਾਲਾ ਜ਼ਿਮੀਂਦਾਰ ਹੈ ਉਹ ਬਿਨਾਂ ਕੋਈ ਸਾਨੂੰ ਦਿੱਤੇ ਫ੍ਰੀ ਆਫ ਕਾਸਟ ਆਪਦੀ ਖੇਤੀ ਲਈ ਉਹ ਟਰੈਕਟਰ ਯੂਜ਼ ਕਰਦਾ ਰਹੇ ਹਾਂ ਬਿਲਕੁਲ ਬਿਲਕੁਲ ਬਟ ਇਹ ਹੈ ਕਿ ਦੇਖੋ ਆਪਾਂ ਨੂੰ ਖੇਤੀ ਦਾ ਵੀ ਮੈਨੂੰ ਐ ਲੱਗਦਾ ਵੀ ਹੋ ਸਕਦਾ ਜਿਹੜੇ ਹਾਲਾਤ ਨੇ ਜ਼ਮੀਨਾਂ ਦੇ ਵਿਸਾਲ ਦੋ ਸਾਲ ਤੱਕ ਵੈਸੇ ਹੀ ਕੁਝ ਨਾ ਹੋਵੇ ਉਹ ਹਨਾ ਉਹ ਵੀ ਇੱਕ ਆਪਾਂ ਨੂੰ ਸਮਝਣਾ ਪੈਣਾ ਮਾਣਾ ਉਹਦੇ ਲਈ ਵੀ ਆਪਾਂ ਨੂੰ ਕੋਈ ਵੇ ਆਊਟ ਬਣਾਉਣੇ ਪੈਣੇ ਉਹੀ ਮੈਂ ਕਹਿੰਦਾ ਕਿ ਇਹ ਚੀਜ਼ਾਂ ਨਾ ਲੰਮੇ ਪ੍ਰੋਸੈਸ ਵਾਲੀਆਂ ਨੇ ਇਹਦੇ ਨਾਲ ਲੋਕਲ ਡੀਸੀ ਸਾਹਿਬ ਹੋਰ ਸਾਰੇ ਬੰਦੇ ਬੈਠਣ ਇੱਕ ਵਾਰੀ ਹਨਾ ਜਿਹੜੇ ਐਗਰੀਕਲਚਰ ਨਾਲ ਜੁੜੇ ਹੋਏ ਬੰਦੇ ਨੇ ਇਹਨਾਂ ਦਾ ਕਰਨ ਪੂਰੇ ਜਾਇਜ਼ਾ ਕਰਨ ਉਹਨਾਂ ਦੇ ਵੇ ਆਊਟ ਕੱਢਣ ਉਹ ਚੀਜ਼ਾਂ ਔਰ ਜਦ ਤੱਕ ਇਹ ਚੀਜ਼ਾਂ ਨਹੀਂ ਹੁੰਦੀਆਂ ਉਦੋਂ ਤੱਕ ਇਹਨਾਂ ਦੇ ਡੰਗਰ ਬੱਚੇ ਵੀ ਰੋੜਗੇ ਇਹਨਾਂ ਦੀ ਜ਼ਮੀਰ ਵੀ ਚਲੇਗੀ ਔਰ ਰੋਟੀ ਪਾਣੀ ਖਾਣਗੇ ਕਿਵੇਂ ਉਹ ਨਾ ਹਨਾ ਉਹ ਚੀਜ਼ਾਂ ਦੇ ਆਪਾਂ ਲੋਕ 20 ਲੀਟਰ ਇਹ ਰੱਖ ਲੈਂਦੇ ਬਾਕੀ ਵੇਚ ਲੈਂਦੇ ਆ ਮੈਨੂੰ ਕੱਲ ਦੱਸ ਰਹੇ ਸੀ ਕਹਿੰਦੇ ਵੀ ਇਕੋਸਿਸਟਮ ਇਹੋ ਜਿਹਾ ਹੈ ਕਿ ਔਰਤਾਂ ਕਈ ਵਾਰੀ 2-400 ਚਾਹੀਦਾ ਸਵੇਰੇ ਪਹਿਲਾਂ ਇਹ ਵੇਟ ਕਰਦੀਆਂ ਵੀ ਦੁੱਧ ਪਾ ਆਵਾਂਗੇ ਉੱਥੋਂ ਕੈਸ਼ ਲੈ ਆਉਂਦੀਆਂ 3-400 ਤੇ ਉਦੋਂ ਬਾਅਦ ਆਪਦਾ ਰਾਸ਼ਨ ਲੈ ਕੇ ਆਏ ਇਵੇਂ ਚੱਲਦਾ ਜੀ ਸਾਰੇ ਟੰਬਰਾਂ ਦਾ ਆਪਾਂ ਉਹਨਾਂ ਘਰਾਂ ਚੋਂ ਹੀ ਨਿਕਲ ਕੇ ਆਏ ਹੋਏ ਆ ਉਦੋਂ ਕੀ ਸਾਰਿਆਂ ਦਾ ਤਰੀਕਾ ਇਹੀ ਹੈ ਇੱਕ ਹੀ ਤਰੀਕਾ ਵਾਰ ਖਾਣ ਪੀਣ ਦਾ ਜ਼ਿੰਮੇਵਾਰਾਂ ਦਾ ਸਾਰਿਆਂ ਦਾ ਹਿਸਾਬ ਇੱਕ ਹੀ ਹੁੰਦਾ ਕਿਸੇ ਕੋ 2 ਕਿੱਲੇ ਵਾਧ ਕੇ ਕੋ ਘਾਟਾ ਮਾਹੌਲ ਉਵੇਂ ਹੀ ਆ ਸੋ ਇਹਦੇ ਵੇ ਆਊਟ ਬਣਾਉਣੇ ਪੈਣਗੇ ਸੋ ਚਲੋ ਵਾਜਰੂ ਦੀ ਕਿਰਪਾ ਨਾਲ ਥੋੜਾ ਬਹੁਤ ਧੰਨਵਾਦ ਔਰ ਪੂਰੀ ਤੁਹਾਡੇ ਸਮੇਤ ਮੈਂ ਪੂਰੀ ਇੰਡਸਟਰੀ ਦਾ ਧੰਨਵਾਦ ਕਰਨਾ ਚਾਹੁੰਦਾ ਸਾਰੇ ਖੜ ਗਏ ਤੁਸੀਂ ਆ ਨਹੀਂ ਨਹੀਂ ਹਮੇਸ਼ਾ ਖੜਦੇ ਆ ਜੀ ਮਤਲਬ ਮੈਨੂੰ ਮੈਂ ਤਾਂ ਐਤਕੀ ਮੈਨੂੰ ਐਤਕੀ ਆ ਸਕਤੋ ਜਿਆਦਾ ਸੁਣਨ ਨੂੰ ਮਿਲਿਆ ਵੀ ਐਤਕੀ ਪੰਜਾਬੀ ਇੰਡਸਟਰੀ ਕਿਹੜੀ ਹੈ ਮੈਂ ਕਹੇ ਤਾਂ ਉੱਤਰਨੇ ਵੇਲੇ ਵੀ ਖੜੇ ਸੀ ਅਸੀਂ ਪਹਿਲਾਂ ਖੜੇ ਸੀ ਆਪਾਂ ਹਮੇਸ਼ਾ ਖੜੇ ਪਰ ਸਾਡੀ ਆਦਤ ਹੈ ਨਾ মিডিਆ ਵਾਲੇ ਅਸੀਂ ਤੁਹਾਨੂੰ ਕ੍ਰਿਟਿਸਾਈਜ਼ ਹੀ ਕਰਦੇ ਆ ਹਮੇਸ਼ਾ ਮਾੜਾ ਹੀ ਬੋਲਦੇ ਆ ਪਰ ਮੈਂ ਕਹਿੰਦਾ ਕਿ ਅੱਜ ਸਮਾਂ ਹੈ ਕਿ ਤੁਹਾਨੂੰ ਚੰਗਾ ਕਿਹਾ ਜਾਵੇ ਤੁਹਾਨੂੰ ਤੁਹਾਡਾ ਸਾਰਿਆਂ ਦਾ ਧੰਨਵਾਦ ਕੀਤਾ ਜਾਵੇ ਉਹ ਵੀ ਪਾਰਟ ਆਫ ਇਹ ਮੈਂ ਇਸ ਕਰਕੇ ਜਾਣਦਾ ਕਿ ਮੈਨੂੰ ਤੁਹਾਡੇ ਸਮੇਤ ਜਿੰਨੇ ਵੀ ਜਿਵੇਂ ਮੈਂ ਕਿਹਾ ਭਾਨਾ ਭਾਈ 2-2 ਮਿੰਟ ਬਾਅਦ ਫੋਨ ਕਰ ਰਹੇ ਸਾਰੇ ਔਰ ਬਹੁਤ ਸਾਰਾ ਕੁਝ ਹੈ ਜਿਹੜਾ ਇਹਨਾਂ ਨੇ ਦੱਸਿਆ ਨਹੀਂ ਹੈ ਫੋਟੋਆਂ ਚ ਨਹੀਂ ਆਇਆ ਵੀਡੀਓਜ਼ ਚ ਨਹੀਂ ਆਇਆ ਅ ਗੀਪੀਬਾਈ ਦਾ ਖਾਸ ਤੌਰ ਤੇ ਮੈਨੂੰ ਪਤਾ ਹੈ ਕਿਉਂਕਿ ਮੇਰੇ ਥਰੂ ਬਹੁਤ ਸਾਰੇ ਟਰਾਲੇ ਫੀਡ ਦੇ ਰਾਸ਼ਨ ਦੇ ਇਹਨਾਂ ਨੇ ਪਹੁੰਚਦੇ ਕਿਤੇ ਜਿੱਦੀ ਕੋਈ ਵੀਡੀਓ ਨਹੀਂ ਬਣੀ ਹੈ ਔਰ ਦੋ ਚਾਰ ਆਰਟਿਸਟ ਵੀਰ ਤੁਹਾਡੇ ਵਰਗੇ ਹੋਰ ਨੇ ਜਿਹੜੇ ਕਹਿ ਰਹੇ ਯਾਰ ਤੁਸੀਂ ਦੱਸੀ ਜਾਓ ਕੀ ਕਰਨਾ ਕੋਈ ਵੀਡੀਓ ਵੀਡੀਓ ਨੂੰ ਸਾਨੂੰ ਕੁਝ ਨਹੀਂ ਚਾਹੀਦਾ ਬਾਕੀ ਮੈਂ ਤਾਂ ਇਹੀ ਕਹਣਾ ਜੀ ਵੀ ਬਸ ਤੁਸੀਂ ਸਾਰਿਆਂ ਨੂੰ ਬੂਸਟ ਅਪ ਕਰੋ ਜੇ ਤੁਸੀਂ ਬੋਲਦੇ ਹੋ ਹੋਰ ਚਾਰ ਬੰਦੇ ਦੇਖ ਕੇ ਉਸ ਸੀਨੋਂ ਆਉਂਦੇ ਨੇ ਬਾਕੀ ਤੁਸੀਂ ਕ੍ਰਿਟਿਕਾਈਜ਼ ਵਾਲਾ ਜਿਹੜਾ ਗੱਲ ਆ ਉਹ ਸਾਨੂੰ ਜਿੰਨਾ ਉਹ ਇਹਦਾ ਉਸ ਚੀਜ਼ ਨਾਲ ਕੋਈ ਸੰਬੰਧ ਨਹੀਂ ਹੈ ਉਹ ਸਾਡੇ ਪੰਜਾਬ ਦੇ ਜਿਹੜੇ ਲੋਕ ਨੇ ਸਾਡੀਆਂ ਫਿਲਮਾਂ ਜੇ ਚੰਗੀਆਂ ਨੇ ਉਹਨੂੰ ਚੰਗੀਆਂ ਕਹਿ ਸਕਦੇ ਨੇ ਮਾੜੀਆਂ ਨੇ ਮਾੜੀਆਂ ਕਹਿੰਦੇ ਆ ਉਹ ਉਹਦਾ ਇਹਦੇ ਨਾਲ ਕੋਈ ਤਾਲ ਮਿਲਦੀ ਹੈਗਾ ਉਹ ਅਲੱਗ ਚੀਜ਼ ਹੈ ਅਲੱਗ ਚੀਜ਼ ਆ ਸੋ ਇਹ ਤਾਂ ਅਸੀਂ ਆਪ ਦੇ ਲਈ ਕਰ ਰਹੇ ਆ ਪਰ ਤੁਸੀਂ ਪੰਜਾਬ ਦੇ ਸਿਰ ਤੇ ਬਣੇ ਹੋ ਖੜੇ ਹੋਏ ਹੋ ਅੱਜ ਪੰਜਾਬ ਨਾਲ ਖੜੇ ਹੋ ਤਾਂ ਸਾਨੂੰ ਖੁਸ਼ੀ ਆ ਇਸ ਗੱਲ ਦੀ ਧੰਨਵਾਦ ਥੈਂਕ ਯੂ ਸੋ ਗਿੱਪੀ ਗਰੇਵਾਲ ਬਹੁਤ ਵੱਡੀ ਸੇਵਾ ਹੈ ਅੱਗੇ ਮੱਝਾਂ ਬਾਈ ਨੇ ਦੇਣੀਆਂ ਨੇ ਉਹ ਬਹੁਤ ਇੰਪੋਰਟੈਂਟ ਹੈ ਔਰ ਇਹ ਹੀ ਫੇਸ ਦੀ ਲੋਡ ਹੈ ਕੈਮਰਾ ਪਰਸਨ ਗੁਰਵਿੰਦਰ ਸਿੰਘ ਦੇ ਨਾਲ ਸਿਮਰਨ ਜੋਤ ਸਿੰਘ ਮੱਕੜ ਐਸ ਐਮ ਟੀਵੀ ਡੇਰਾ ਬਾਬਾ ਨਾਨਕ ਬਿਲਕੁਲ ਸਹੀ ਕਿਹਾ ਪੰਜਾਬੀਆਂ ਦੀ ਗੱਲ ਕੀਤੀ ਉਹਨਾਂ ਨੇ ਕਿ ਪੰਜਾਬੀ ਅ ਕਲਾਕਾਰਾਂ ਪੰਜਾਬੀ ਇੰਡਸਟਰੀ ਤੋਂ ਇਲਾਵਾ ਕੋਈ ਨਜ਼ਰ ਵੀ ਨਹੀਂ ਆ ਰਹੀ ਐ ਔਰ ਗੱਲਾਂ-ਗੱਲਾਂ ਚੋ ਹਕੂਮਤ ਨੂੰ ਵੀ ਟੌਟ ਕਰ ਗਏ ਨੇ ਕਿ ਭਈ ਤੁਹਾਨੂੰ ਵੀ ਆ ਕੇ ਇਸ ਲੈਵਲ ਤੇ ਕੰਮ ਕਰਨਾ ਚਾਹੀਦਾ ਹੈ ਮੈਂ ਸਾਡੇ ਤੋਂ ਇਲਾਵਾ ਤਾਂ ਕੋਈ ਦਿਸਦਾ ਹੀ ਨਹੀਂ ਪਿਆ ਹਾਂਜੀ ਬਿਲਕੁਲ ਔਰ ਗਿੱਪੀ ਦਾ ਜਿਵੇਂ ਕਿਸਾਨੀ ਪਰਿਵਾਰ ਤੋਂ ਤਾਲੁਕ ਐ ਉਹਨਾਂ ਨੂੰ ਉਹਨਾਂ ਦਾ ਜਿਹੜਾ ਦਰਦ ਮਹਿਸੂਸ ਹੋ ਰਿਹਾ ਐ ਕਿ ਮੱਝਾਂ ਦਿੱਤੀਆਂ ਜਿਹੜੀਆਂ ਮੱਝਾਂ ਦਿੱਤੀਆਂ ਨੇ ਔਰ ਉਸ ਤੋਂ ਬਾਅਦ ਐ ਕਿ ਉਹ ਕਿਸਾਨ ਬੈਕਗ੍ਰਾਉਂਡ ਤੋਂ ਆਏ ਨੇ ਉਹਨਾਂ ਨੂੰ ਪਤਾ ਕੀ ਮੁਸ਼ਕਿਲਾਂ ਨੇ ਲੋਗਾਂ ਨੇ ਆ ਉਹਨਾਂ ਕੀ ਉਹਨਾਂ ਨੂੰ ਕੀ ਮਸਲੇ ਆਉਣੇ ਨੇ ਆੜਤੀਆਂ ਦੇ ਪੈਸੇ ਦੇਣੇ ਨੇ ਫਸਲ ਡੁੱਬ ਗਈ ਹੈ اگਲੀ ਫਸਲ ਚਲਾਣੀ ਹੈ ਖਾਦ ਡੀਜ਼ਲ ਤੇ ਵੀ ਕਣਕ ਬੀਜਣੀ ਆ ਮਤਲਬ ਜੋ ਬੀਜਣਾ ਉਹਦੇ ਵਾਸਤੇ ਤੇ ਪਹਿਲੇ ਤੇ ਤੁਹਾਡੇ ਪੈਸੇ ਲੱਗਣੇ ਨੇ ਨਾ ਉਸ ਤੋਂ ਬਾਅਦ ਤੁਹਾਡੀ ਫਸਲ ਹੋਣੀ ਹੈ ਤਿਆਰ ਹੋਣੀ 6 ਮਹੀਨੇ ਬਾਅਦ ਜਾ ਕੇ ਫਿਰ ਉਹਦੇ ਤੋਂ ਮਤਲਬ ਤੁਸੀਂ ਕਰਦੇ ਉਤਾਰਨੇ ਨੇ ਆਪਣੀਆਂ ਚੀਜ਼ਾਂ ਸੈਟਲ ਕਰਨੀਆਂ ਨੇ ਮਤਲਬ ਬੰਦਾ ਪਿੱਛੇ ਚਲਾ ਜਾਂਦਾ ਹੈ ਲੇਕਿਨ ਇਹ ਵੀ ਕਿ ਜੋ ਪੰਜਾਬ ਚੜ੍ਹਦੀ ਕਲਾ ਵਿੱਚ ਤੇ ਬੰਦੇ ਜਿਹੜੇ ਨੇ ਹੌਸਲੇ ਵਿੱਚ ਨੇ ਸਾਰੇ ਔਰ ਕਹਿ ਵੀ ਰਹੇ ਸਨ ਗਿੱਪੀ ਕਿ ਕਦੀ ਕਿਸੇ ਕੋ ਮੰਗਿਆ ਕੋ ਨਹੀਂ ਪੰਜਾਬ ਨੇ ਲੇਕਿਨ ਹੁਣ ਥੋੜਾ ਟਾਈਮ ਆਇਆ ਤੇ ਆਪਸ ਦੇ ਲੋਕ ਜਿਹੜੇ ਨੇ ਮਿਲ ਕੇ ਇੱਕ ਦੂਜੇ ਦਾ ਕਰ ਰਹੇ ਨੇ ਹਾਂਜੀ ਔਰ ਉਹਨਾਂ ਦੀ ਆ ਵੀ ਗੱਲ ਸਹੀ ਹੈ ਕਿ ਅੱਜ ਜਦੋਂ ਪਾਣੀ ਉਤਰਿਆ ਉਸ ਤੋਂ ਬਾਅਦ ਬੜੀਆਂ ਗੱਲਾਂ ਦਾ ਸਾਹਮਣੇ ਆਉਣੀਆਂ ਕਿ ਕੋਈ ਬਿਮਾਰੀ ਨਾ ਆ ਜਾਵੇ ਜਾਂ ਲੋਕਾਂ ਨੂੰ ਰੀਹੈਬਲੀਸ਼ਨ ਵਾਸਤੇ ਮਤਲਬ ਆਪਣੇ ਘਰ ਬਣਾਉਣੇ ਆ ਦੁਬਾਰਾ ਆਪਣੇ ਆਪ ਨੂੰ ਬਸਟਾ ਕਰਨਾ ਯਾਨੀ ਜਿੱਦੋਂ ਪਾਣੀ ਉੱਤਰ ਜਾਂਦਾ ਹੈ ਫਿਰ ਉਸ ਤੋਂ ਬਾਅਦ ਹੋਵੇ ਕਿ ਨੀਚੇ ਵਾਲਾ ਪਾਣੀ ਵੀ ਖਰਾਬ ਹੋ ਜਾਂਦਾ ਹੈ ਪਾਣੀ ਪੀਣ ਦੀ وجہ ਤੋਂ ਗੰਦਾ ਪਾਣੀ ਪੀਣ ਦੀ وجہ ਤੋਂ ਹੋਰ ਬਹੁਤ ਸਾਰੀਆਂ ਬਿਮਾਰੀਆਂ ਫੈਲਦੀਆਂ ਨੇ ਔਰ ਇਸ ਚੀਜ਼ ਨੂੰ ਕੰਟਰੋਲ ਕਰਨਾ ਹੈ ਹਾਈਜਨਿਕ ਬਣਾ ਲੈ ਚੀਜ਼ਾਂ ਨੂੰ ਤੇ ਇਸ ਵਾਸਤੇ ਬਹੁਤ ਸਾਰੀਆਂ ਚੀਜ਼ਾਂ ਦੀ ਜ਼ਰੂਰਤ ਹੈ ਫੰਡ ਤੋਂ ਇਲਾਵਾ ਜੋ ਜੋ ਚੀਜ਼ ਇੱਕ ਬੰਦੇ ਨੂੰ ਇੱਕ ਫਾਈਨੈਂਸ਼ੀਅਲ ਤੋਂ ਲੈ ਕੇ ਉਦੀ ਮੈਡੀਕਲੀ ਚੀਜ਼ਾਂ ਨੂੰ ਵੀ ਵੇਖਣਾ ਪੈਣਾ ਹੈ ਕਿ ਕਿਵੇਂ ਇੱਕ ਸਿਹਤਮੰਦ ਮਾਸ਼ਰਾ ਦੁਬਾਰਾ ਤੋਂ ਜਿਹੜਾ ਹੈ ਉਹ ਵੱਡ ਜਾਵੇ ਲੋਕ ਜਿਹੜੇ ਨੇ ਕਿਵੇਂ ਜਿਹੜਾ ਸਹੀ ਤੇ ਜ਼ਿੰਦਗੀ ਦੀ ਤਰਫ ਚੱਲ ਪੈਣਾ ਤੇ ਉਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਆਪਾਂ ਵੇਖਿਆ ਸੀ ਦਿਲਜੀਤ ਦੀ ਟੀਮ ਜਿਹੜੀ ਹੈ ਸਾਂਝ ਉਹਨਾਂ ਨੇ ਜਿਵੇਂ 10 ਚੱਕ ਅਡਾਪਟ ਕੀਤੇ ਸੀ 10 ਪਿੰਡ ਨਾ ਬਿਲਕੁਲ ਜਿਵੇਂ ਉਹ ਕਹਿ ਰਹੇ ਨੇ ਕਿ ਭਈ ਅਗਰ ਤੁਸੀਂ ਵੇਖ ਰਹੇ ਹੋ ਤੋੜੀ ਅਸੀਂ ਇਹ ਘੱਟੇ ਤੁਸੀਂ ਮਤਲਬ ਘੱਟ ਪੈਸੇ ਦੇ ਸਕਦੇ ਹੋ ਤੇ 100 ਦੋਸਤ ਨੂੰ ਦੋ ਤੁਸੀਂ ਕਿੱਤਰਾ-ਕੱਤਰਾ دریا ਬੰਦਾ ਪੰਜਾਬ ਦੀ ਆਬਾਦੀ ਨੂੰ 100 ਲਈ ਤੁਸੀਂ ਜ਼ਰਬ ਦੇ ਦੋ ਤੇ ਤੇ ਅਰਬ ਰੁਪਏ ਬਣ ਜਾਣਾ ਤੇ ਮਤਲਬ ਹਰ ਬੰਦਾ ਜਿਹੜਾ ਉਹ ਇਹ ਨਾ ਸਮਝੇ ਕਿ ਮੇਰੇ ਜਿਹੜੇ ਪੈਸੇ ਨਹੀਂ ਉਹ ਘੱਟ ਨੇ ਜਿੰਨਾ ਹੋ ਸਕੇ ਉਹ ਮਦਦ ਕਰੇ ਆਪਣੇ ਭਰਾਵਾ ਦੀ ਔਰ ਉਹ ਵੀ ਕਹਿ ਰਹੇ ਨੇ ਕਿ ਅਸੀਂ ਕਿਸੇ ਦੀ ਮਦਦ ਨਹੀਂ ਕਰ ਰਹੇ ਅਸੀਂ ਆਪਣੀ ਮਦਦ ਹੀ ਕਰ ਰਹੇ ਹਾਂ ਇੱਕ ਦੂਸਰੇ ਦੀ ਕਰ ਰਹੇ ਹਾਂ ਔਰ ਇਹ ਬੜੀ ਅੱਛੀ ਔਰ ਖੁਸ਼ੀ ਵਾਲੀ ਗੱਲ ਹੈ ਕਿ ਪੰਜਾਬ ਜਿਹੜਾ ਹੈ ਉਹ ਬਿਲਕੁਲ ਇਕੱਠਾ ਹੈ ਯੂਨਾਈਟਿਡ ਪੰਜਾਬ ਹੈ ਬਿਲਕੁਲ ਔਰ ਐਵੇਂ ਇੱਥੇ ਲੈਂਦੇ ਪੰਜਾਬ ਵਾਲੇ ਬਹੁਤ ਸਾਰੇ ਲੋਕ ਐਨ ਜੀਓਜ਼ ਜਿਹੜੇ ਲੋਕ ਸੇਵਾ ਕਰਨਾ ਚਾਹੁੰਦੇ ਨੇ ਲੋਕਾਂ ਦੀ ਉਹ ਖਿਦਮਤ ਕਰ ਰਹੇ ਨੇ ਵਧ ਚੜ ਕੇ ਲੋਕ ਕਰ ਰਹੇ ਨੇ ਲੋਕ ਆਪਣੇ ਘਰਾਂ ਚੋਂ ਸਮਾਨ ਬੜਾ ਲੈ ਕੇ ਜਾਂਦੇ ਨੇ ਪੈਸੇ ਨਹੀਂ ਵੀ ਦੇ ਸਕਦੇ ਸਮਾਨ ਬੜਾ ਦੇ ਕੇ ਜਾਣਗੇ ਬਿਲਕੁਲ ਇੱਥੇ ਵੀ ਪਾਣੀ ਬਹੁਤ ਜ਼ਿਆਦਾ ਆ ਗਿਆ ਸਮਝ ਲਓ ਪੂਰਾ ਪੰਜਾਬ ਕਵਰ ਕਰਦੇ ਹੋਏ ਸਾਊਥ ਪੰਜਾਬ ਚ ਵੀ ਮਤਲਬ ਸਨਾਬ ਆ ਚੁੱਕਿਆ ਹੈ ਮਲਤਾਨ ਦੇ ਨੇੜੇ ਨੇੜੇ ਆ ਕਾਫੀ ਪਾਣੀ ਜਿਹੜਾ ਆ ਚੁੱਕਿਆ ਹੁਣ ਹੁਣ ਅੱਗੇ ਵੇ ਉਸ ਤੋਂ ਬਾਅਦ ਸਿੰਧ ਸ਼ੁਰੂ ਹੋ ਰਾਇ ਲੇਕਿਨ ਇਹ ਵੀ ਕਿ ਪਾਣੀ ਅੱਗੇ ਸਿੰਧ ਕੀ ਕਰਦਾ ਹੈ ਪਾਣੀ ਦਾ ਵਹਾਅ ਤੇ ਕਮ ਹੋਇਆ ਹੁਣ ਪਾਣੀ ਦਾ ਬਹਾਅ ਤੇ ਕਮ ਹੋਇਆ ਲੇਕਿਨ ਜਿਹੜੇ ਪਿੱਛੋਂ ਰੇਲੇ ਆਏ ਨੇ ਬਹੁਤ ਜ਼ਿਆਦਾ ਰਹ ਤੇ ਉਹਨਾਂ ਨੂੰ ਕਵਰ ਕਰਨਾ ਉਸ ਪਾਣੀ ਨੂੰ ਬੰਦ ਤੋੜੇ ਗਏ ਨੇ ਬਹੁਤ ਸਾਰੀਆਂ ਜਗ੍ਹਾ ਤੋਂ ਉੱਤੇ ਫਰਨੋਗਾਂ ਦੀਆਂ ਫਸਲਾਂ ਦਾ ਨੁਕਸਾਨ ਹੋਇਆ ਕਿ ਸ਼ਹਿਰਾਂ ਨੂੰ ਬਚਾਉਣ ਵਾਸਤੇ ਦਿਹਾਤਾਂ ਵਾਲੇ ਪਾਸੇ ਪਾਣੀ ਕੀਤਾ ਗਿਆ ਹੈ ਕਿ ਚੋਣ ਨੂੰ ਸ਼ਹਿਰ ਬਚ ਜਾਣ ਲੇਕਿਨ ਜਿੱਦੋਂ ਦਿਹਾਤਾਂ 'ਤੇ ਪਾਣੀ ਕੀਤਾ ਗਿਆ ਉੱਤੇ ਫਸਲਾਂ ਤਬਾਹ ਹੋ ਗਈਆਂ ਜਿਨ੍ਹਾਂ ਦੇ ਲੋਕਾਂ ਤੇ ਜਾਨਵਰ ਮਰੇ ਨੇ ਤੇ ਇਹ ਚੀਜ਼ਾਂ ਹੋਈਆਂ ਨੇ ਉੱਥੇ ਚਲੋ ਬਾਰਾਲ ਜੀ ਪੂਰਾ ਪੰਜਾਬ ਲੈਂਦਾ ਚੜਦਾ ਜਿਹੜਾ ਚੜ੍ਹਦੀ ਕਲਾ ਚ ਹੀ ਹੈ ਹਾਂਜੀ ਬਿਲਕੁਲ ਅੱਲਾਹ ਤਾਲਾ ਜਿਹੜਾ ਇਹ ਕਰਮ ਕਰੇ ਪੰਜਾਬ ਦੇ ਉੱਤੇ ਔਰ ਪੰਜਾਬ ਦੇ ਲੋਕਾਂ ਨੂੰ ਐਵੇਂ ਹੀ متحد ਤੇ ਇਕੱਠਾ ਰੱਖੇ ਹਾਂਜੀ ਚਲੋ ਤੁਹਾਨੂੰ ਅਗਲੀ ਵੀਡੀਓ 'ਚ ਮਿਲਾਂਗੇ